ਹੈਲੋ ਦੋਸਤੋ, ਮੈਂ ਨਵਜਿੰਦਰ ਸਿੰਘ learndaily ਤੇ ਤੁਹਾਡਾ ਸਵਾਗਤ ਕਰਦਾ ਹਾਂ। ਤਾਂ ਅੱਜ ਆਪਾਂ ਕਰਨ ਜਾ ਰਹੇ ਹਾਂ ਆਪਣਾ ਪਾਰਟ ਨੰਬਰ ਛੇ। ਜਿਵੇਂ ਕਿ ਆਪਾਂ ਪਾਰਟ ਨੰਬਰ ਕੱਲ ਜਿਹੜਾ ਸੀਗਾ ਪੰਜ, ਉਹ ਖਤਮ ਕਰ ਚੁੱਕੇ ਸੀ ਔਰ ਅੱਜ ਦੀ ਕਲਾਸ ਦੇ ਵਿੱਚ ਆਪਾਂ ਪਾਰਟ ਨੰਬਰ ਛੇ ਜਿਹੜਾ ਹੈ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਆਪਣੇ ਕੋਲ ਕੀ ਹੈ? ਸਟੇਟ ਗਵਰਨਮੈਂਟ, ਯਾਨੀ ਕਿ ਰਾਜ ਸਰਕਾਰ। ਤਾਂ ਜਿਹੜੀ ਹੈ ਆਪਾਂ ਸੈਂਟਰ ਸਰਕਾਰ ਜੋ ਅਸੀਂ ਕੱਲ ਖਤਮ ਕਰ ਚੁੱਕੇ ਸੀਗੇ, ਅੱਜ ਆਪਾਂ ਰਾਜ ਸਰਕਾਰ ਸ਼ੁਰੂ ਕਰਨੀ ਹੈ, ਜਿਸ ਦਾ ਆਪਾਂ ਅੱਜ ਚੈਪਟਰ ਫਸਟ ਕਰਾਂਗੇ, ਜਿਹਨੂੰ ਕਿ ਆਪਾਂ ਦੋ ਚੈਪਟਰਸ ਦੇ ਵਿੱਚ ਵੰਡਿਆ ਹੋਇਆ। ਪਹਿਲੇ ਚੈਪਟਰਸ ਦੇ ਵਿੱਚ ਆਪਾਂ ਗਵਰਨਰ ਤੇ ਉਸ ਦੇ ਨਾਲ ਜੁੜੀਆਂ ਹੋਈਆਂ ਹਰ ਚੀਜ਼ਾਂ ਕਵਰ ਕਰਾਂਗੇ ਔਰ ਸੈਕੰਡ ਚੈਪਟਰ ਦੇ ਵਿੱਚ ਆਪਾਂ ਵਿਧਾਨ ਸਭਾ ਤੇ ਲੈਜਿਸਲੇਟਿਵ ਕਾਉਂਸਲ ਜਿਹੜੀ ਹੈ ਉਸ ਦੇ ਚੇਅਰਮੈਨ ਅਤੇ ਸਪੀਕਰਸ ਬਾਰੇ ਪੜਾਂਗੇ। ਠੀਕ ਹੈ, ਤਾਂ ਕਰਦੇ ਹਾਂ ਅੱਜ ਦੀ ਕਲਾਸ ਦੀ ਸ਼ੁਰੂਆਤ। ਤਾਂ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਕਲਾਸਿਸ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੋਂ ਪਹਿਲਾਂ ਪਹੁੰਚ ਸਕੇ। ਔਰ ਵੀਡੀਓ ਦੀ ਪੀਡੀਐਫ ਜੋ ਹੈ, ਇਸ ਤੁਸੀਂ ਕਲਾਸ ਦੀ ਪੀਡੀਐਫ ਨੂੰ ਲੈਣ ਦੇ ਲਈ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਡੀਐਮ ਕਰ ਸਕਦੇ ਹੋ। ਹੁਣ ਕਰਦੇ ਹਾਂ ਇਹਦੀ ਕਲਾਸ ਦੀ ਸ਼ੁਰੂਆਤ, ਜਿਸ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਆਪਾਂ ਕੀ ਕਰਨ ਜਾ ਰਹੇ ਹਾਂ ਅੱਜ, ਰਾਜ ਸਰਕਾਰ। ਤਾਂ ਰਾਜ ਸਰਕਾਰ ਦੇ ਵਿੱਚ ਅਗਰ ਦੇਖੀਏ ਆਪਾਂ, ਜਿੱਥੇ ਸੰਵਿਧਾਨ ਆਪਣਾ ਲਿਖਿਆ ਹੋਇਆ ਹੈ, ਠੀਕ ਹੈ, ਸੰਵਿਧਾਨ ਦੀ ਜਿਹੜੀ ਬੁੱਕ ਹੈ ਆਪਣੇ ਕੋਲ, ਤਾਂ ਉਸ ਦੇ ਵਿੱਚ ਜਿੱਥੇ ਆਪਣੇ ਕੋਲ ਰਾਜ ਸਰਕਾਰ ਲਿਖੀ ਹੋਈ ਹੈ, ਉੱਥੇ ਕੀ ਲੱਗੀ ਹੋਈ ਹੈ? ਇੱਕ ਮਹਾਵੀਰ ਸਵਾਮੀ ਜੀ ਦੀ ਪਿਕਚਰ ਲੱਗੀ ਹੋਈ ਹੈ, ਉੱਥੇ ਇੱਕ ਫੋਟੋ ਲੱਗੀ ਹੋਈ ਹੈ। ਠੀਕ ਹੈ, ਤਾਂ ਆਪਣੇ ਕੋਲ ਰਾਜ ਸਰਕਾਰ ਦੇ ਵਿੱਚ ਜਿਹੜੇ ਆਰਟੀਕਲਸ ਆਉਂਦੇ ਨੇ, ਉਹ ਇੱਕ ਸੌ ਬਵੰਜਾ ਨੰਬਰ ਤੋਂ ਲੈ ਕੇ ਦੋ ਸੌ ਸੈਂਤੀ ਤੱਕ ਆਪਾਂ ਇਹਨਾਂ ਨੂੰ ਕਵਰ ਕਰਾਂਗੇ। ਠੀਕ ਹੈ, ਔਰ ਜਿਸ ਦਾ ਅੱਜ ਆਪਾਂ ਫਸਟ ਚੈਪਟਰ ਜਿਹੜਾ ਹੈ ਉਹ ਕੰਪਲੀਟ ਕਰਨ ਜਾ ਰਹੇ ਹਾਂ। ਤਾਂ ਇਹਨੂੰ ਦੋ ਚੈਪਟਰਾਂ ਦੇ ਵਿੱਚ ਵੰਡਿਆ ਹੋਇਆ, ਤਾਂ ਇਹ ਜਿੰਨੇ ਵੀ ਆਪਣੇ ਕੋਲ ਆਰਟੀਕਲਸ ਨੇ, ਇਹ ਦੋ ਚੈਪਟਰਸ ਦੇ ਵਿੱਚ ਕੰਪਲੀਟ ਹੋ ਜਾਣਗੇ, ਹਾਫਲੀ ਵੰਡੇ ਹੋਏ ਨੇ, ਤਾਂ ਉਸੇ ਤਰੀਕੇ ਨਾਲ ਆਪਾਂ ਇਹਨਾਂ ਨੂੰ ਕਵਰ ਕਰਾਂਗੇ। ਤਾਂ ਅੱਜ ਦੀ ਕਲਾਸ ਦਾ ਆਪਣਾ ਫਰਸਟ ਆਰਟੀਕਲ ਹੈ ਆਰਟੀਕਲ ਨੰਬਰ ਇੱਕ ਸੌ ਤਰਵੰਜਾ, ਕਿਉਂਕਿ ਸ਼ੁਰੂ ਤਾਂ ਇੱਕ ਸੌ ਬਵੰਜਾ ਤੋਂ ਹੁੰਦੇ ਆ, ਬਟ ਆਪਾਂ ਕੀ ਕਰਦੇ ਹਾਂ, ਸਿਰਫ ਉਹ ਆਰਟੀਕਲਸ ਕਰਦੇ ਹਾਂ ਥਿਊਰੀ ਦੇ ਵਿੱਚ ਵੀ ਜਿਹੜੇ ਆਪਣੇ ਲਈ ਇੰਪੋਰਟੈਂਟ ਨੇ। ਜਿਹੜੇ ਆਪਣੇ ਕਿਸੇ ਕੰਮ ਦੇ ਨਹੀਂ, ਆਪਾਂ ਉਹਨਾਂ ਨੂੰ ਨਹੀਂ ਕਰਦੇ, ਉਹਨਾਂ ਤੇ ਟਾਈਮ ਵੇਸਟ ਨਹੀਂ ਕਰਾਂਗੇ। ਤਾਂ ਆਪਣੇ ਕੋਲ ਆਰਟੀਕਲ ਨੰਬਰ ਆਉਂਦਾ ਜੀ ਇੱਕ ਸੌ ਤਰਵੰਜਾ, ਤੇ ਇੱਕ ਸੌ ਤਰਵੰਜਾ ਦੇ ਵਿੱਚ ਕੀ ਆਪਣੇ ਗਵਰਨਰ, ਜਿਵੇਂ ਆਪਾਂ ਪ੍ਰੈਜ਼ੀਡੈਂਟ ਬਾਰੇ ਗੱਲ ਕਰਦੇ ਹਾਂ ਅੱਗੇ, ਠੀਕ ਹੈ, ਕਿ ਆਪਣੇ ਭਾਰਤ ਦਾ ਇੱਕ ਪ੍ਰੈਜ਼ੀਡੈਂਟ ਹੋਏਗਾ, ਇੱਕ ਆਪਣੇ ਕੋਲੇ ਵਾਈਸ ਪ੍ਰੈਜ਼ੀਡੈਂਟ ਹੋਏਗਾ, ਤਾਂ ਉਸ ਤਰੀਕੇ ਨਾਲ ਇੱਕ ਗਵਰਨਰ ਵੀ ਹੈ ਕਿ ਹਰ ਇੱਕ ਰਾਜ ਦਾ ਇੱਕ ਗਵਰਨਰ ਹੋਏਗਾ। ਠੀਕ ਹੈ, ਗਵਰਨਰ ਦਾ ਕੀ ਹੈ, ਆਪਣੇ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਕਿ ਰਾਜ ਦਾ ਇੱਕ ਗਵਰਨਰ ਹੋਏਗਾ, ਜਿਸ ਨੂੰ ਆਪਾਂ ਕੀ ਕਹਿੰਦੇ ਹਾਂ? ਰਾਜਪਾਲ ਕਹਿੰਦੇ ਹਾਂ। ਠੀਕ ਹੈ, ਤਾਂ ਇਹ ਕਦੋਂ ਐਡ ਕੀਤਾ ਗਿਆ ਸੀ? ਤਾਂ ਇਹ ਸੈਵਨਥ ਅਮੈਂਡਮੈਂਟ ਵਿੱਚ ਕਿਹਾ ਗਿਆ ਸੀਗਾ ਕਿ ਦੋ ਰਾਜਾਂ ਨੂੰ ਇਹ ਰਾਜ ਇੱਕ ਰਾਜਪਾਲ ਜਿਹੜਾ ਹੁੰਦਾ ਉਹ ਸੰਭਾਲ ਸਕਦਾ ਹੈ। ਠੀਕ ਹੈ, ਇੱਕ ਰਾਜ ਨੂੰ ਤਾਂ ਇੱਕ ਰਾਜਪਾਲ ਸੰਭਾਲਦਾ ਹੀ ਹੈ। ਠੀਕ ਹੈ, ਮਤਲਬ ਕਿ ਹਰ ਇੱਕ ਰਾਜ ਨੂੰ ਇੱਕ ਰਾਜਪਾਲ ਯਾਨੀ ਕਿ ਗਵਰਨਰ ਜਿਹੜਾ ਹੈ ਉਹ ਤਾਂ ਦਿੱਤਾ ਹੀ ਜਾਂਦਾ ਹੈ। ਠੀਕ ਹੈ, ਬਟ ਕੀ ਹੁੰਦਾ ਹੈ, ਕਈ ਵਾਰ ਅਗਰ ਕੋਈ ਰਾਜਪਾਲ, ਕੋਈ ਗਵਰਨਰ ਜਿਹੜਾ ਹੁੰਦਾ ਆਪਣੀ ਪੋਸਟ ਨੂੰ ਛੱਡ ਜਾਂਦਾ ਹੈ ਜਾਂ ਫਿਰ ਕੋਈ ਇਹੋ ਜਿਹੀ ਸਥਿਤੀ ਆਉਂਦੀ ਹੈ ਜੇ ਜਦੋਂ ਕਿ ਉਸਦਾ ਗਵਰਨਰ ਨਾ ਚੁਣਿਆ ਜਾਵੇ, ਤਾਂ ਉਸ ਟਾਈਮ ਤੇ ਇੱਕ ਗਵਰਨਰ ਜਿਹੜਾ ਹੁੰਦਾ ਹੈ ਉਹ ਦੋ ਸਟੇਟਸ ਦੀ ਕਾਰਵਾਈ ਸੰਭਾਲ ਸਕਦਾ ਹੈ, ਉਹ ਦੋ ਸਟੇਟ ਦੀ ਕਾਰਵਾਈ ਸੰਭਾਲਦਾ ਹੈ। ਇਸੇ ਤਰੀਕੇ ਨਾਲ ਸੇਮ ਆਪਣੇ ਕੋਲ ਕੀ ਹੁੰਦੀ ਹੈ, ਹਾਈ ਕੋਰਟ ਵੀ ਹੁੰਦੀ ਹੈ। ਇੱਕ ਹਾਈ ਕੋਰਟ ਦੇ ਅੰਦਰ ਕਈ ਸਾਰੀਆਂ ਸਟੇਟਸ ਆ ਸਕਦੀਆਂ ਹਨ, ਮਤਲਬ ਕਿ ਇੱਕ ਜਾਂ ਦੋ ਤੋਂ ਜ਼ਿਆਦਾ ਸਟੇਟਸ ਵੀ ਆ ਸਕਦੀਆਂ ਹਨ। ਨੈਕਸਟ ਅਗਰ ਆਪਾਂ ਗੱਲ ਕਰੀਏ ਤਾਂ ਉਸ ਤਰੀਕੇ ਨਾਲ ਆਪਣੇ ਕੋਲ ਹੈ ਆਰਟੀਕਲ ਨੰਬਰ ਇੱਕ ਸੌ ਚੁਰੰਜਾ। ਤਾਂ ਆਰਟੀਕਲ ਨੰਬਰ ਇੱਕ ਸੌ ਚੁਰੰਜਾ ਦੇ ਵਿੱਚ ਆਪਣੇ ਕੋਲ ਕੀ ਹੈ? Executive powers of the state, executive powers of the state. ਤਾਂ ਐਗਜ਼ੀਕਿਊਟਿਵ ਪਾਵਰਸ ਜਿਹੜੀਆਂ ਹੁੰਦੀਆਂ ਨੇ ਉਹ ਕਿਹਦੇ ਕੋਲ ਹੁੰਦੀਆਂ ਨੇ? ਤਾਂ ਜਿਹੜਾ ਐਗਜ਼ੀਕਿਊਟਿਵ ਪਾਵਰ, ਮਤਲਬ ਕਿ ਐਗਜ਼ੀਕਿਊਟਿਵ ਸਟੇਟ ਦੀਆਂ ਪਾਵਰਸ ਕਿਹਦੇ ਕੋਲ ਹੁੰਦੀਆਂ ਨੇ? ਜਿਹੜਾ ਸਟੇਟ ਦਾ ਹੈੱਡ ਹੋਊਗਾ, ਕਿਉਂਕਿ ਪੂਰੇ ਇੰਡੀਆ ਲੈਵਲ ਦੀਆਂ ਪਾਵਰ ਕਿਹਦੇ ਕੋਲ ਸੀਗੀਆਂ? ਪ੍ਰੈਜ਼ੀਡੈਂਟ ਕੋਲ ਸੀਗੀਆਂ, ਰਾਸ਼ਟਰਪਤੀ ਕੋਲ ਸੀਗੀਆਂ। ਤਾਂ ਸਟੇਟ ਦੀਆਂ ਕਿਹਦੇ ਕੋਲ ਹੋਣਗੀਆਂ? ਜਿਹੜਾ ਸਟੇਟ ਦਾ ਮੁਖੀ ਹੈ। ਸਟੇਟ ਦਾ ਮੁਖੀ ਕੌਣ ਹੈ? ਗਵਰਨਰ ਯਾਨੀ ਕਿ ਰਾਜਪਾਲ। ਤਾਂ ਸਾਰੀਆਂ ਸ਼ਕਤੀਆਂ ਕਿਹਦੇ ਕੋਲ ਹੋਣਗੀਆਂ ਐਗਜ਼ੀਕਿਊਟਿਵ ਦੀਆਂ?
ਆਪਣੇ ਕੋਲੇ ਗਵਰਨਰ ਦੇ ਕੋਲ ਹੋਣਗੀਆਂ। ਜਿਵੇਂ ਹੀ ਐਗਜ਼ੀਕਿਊਟਿਵ ਦਾ ਮਤਲਬ ਹੁੰਦਾ ਹੈ ਕਿ ਨਿਯੁਕਤੀ ਕਰਨ ਵਾਲਾ, ਤਾਂ ਰਾਸ਼ਟਰਪਤੀ ਜਿਵੇਂ ਕੀ ਕਰਦਾ ਸੀ, ਸੈਂਟਰ ਲੈਵਲ ਤੇ ਨਿਯੁਕਤੀ ਕਰਦਾ ਸੀ, ਪੂਰੇ ਭਾਰਤ ਲੈਵਲ ਤੇ ਨਿਯੁਕਤੀ ਕਰਦਾ ਸੀ ਕਿਸੇ ਵੀ ਪੋਸਟ ਦੀ, ਉਸੇ ਤਰੀਕੇ ਨਾਲ ਇੱਕ ਸਟੇਟ ਦੇ ਵਿੱਚ ਨਿਯੁਕਤੀ ਕੌਣ ਕਰੇਗਾ? ਗਵਰਨਰ ਕਰੇਗਾ, ਠੀਕ ਹੈ। ਨੈਕਸਟ ਆਪਣੇ ਕੋਲ ਆਰਟੀਕਲ ਹੈ ਆਰਟੀਕਲ ਨੰਬਰ ਇੱਕ ਸੌ ਪਚਵੰਜਾ। ਤਾਂ ਆਰਟੀਕਲ ਨੰਬਰ ਇੱਕ ਸੌ ਪਚਵੰਜਾ ਦੇ ਵਿੱਚ ਆਪਣੇ ਕੋਲ ਆਉਂਦੀ ਹੈ ਅਪਾਇੰਟਮੈਂਟ ਆਫ ਗਵਰਨਰ। ਤਾਂ ਅਗਰ ਸਟੇਟ ਦੇ ਵਿੱਚ ਗਵਰਨਰ ਹਰ ਇੱਕ ਪੋਸਟ ਦੀ ਨਿਯੁਕਤੀ ਕਰੇਗਾ ਤਾਂ ਗਵਰਨਰ ਨੂੰ ਕੌਣ ਨਿਯੁਕਤ ਕਰੇਗਾ? ਤਾਂ ਆਪਾਂ ਇਹ ਦੇਖਿਆ ਨਾ ਕਿ ਜਿਹੜਾ ਪ੍ਰੈਜ਼ੀਡੈਂਟ ਹੁੰਦਾ ਹੈ ਉਹ ਹਰ ਇੱਕ ਤਰੀਕੇ ਦੀ ਨਿਯੁਕਤੀ ਕਰਦਾ ਹੈ, ਯਾਨੀ ਕਿ ਉਹਦੇ ਹੇਠਾਂ ਆਉਣ ਵਾਲੀਆਂ ਸਟੇਟਸ ਦੀ ਨਿਯੁਕਤੀ ਵੀ ਕਰਦਾ ਹੈ, ਸਟੇਟ ਦੇ ਮੁਖੀਆਂ ਦੀ ਨਿਯੁਕਤੀ ਵੀ ਕਰਦਾ। ਤੇ ਸਟੇਟ ਦਾ ਮੁਖੀ ਕੌਣ ਹੁੰਦਾ? ਗਵਰਨਰ। ਤਾਂ ਗਵਰਨਰ ਦੀ ਜਿਹੜੀ ਨਿਯੁਕਤੀ ਹੁੰਦੀ ਹੈ ਅਪਾਇੰਟਮੈਂਟ ਦੀ, ਕਿਸ ਦੇ ਦੁਆਰਾ ਕੀਤੀ ਜਾਂਦੀ ਹੈ? ਤਾਂ ਉਹ ਰਾਸ਼ਟਰਪਤੀ ਦੇ ਦੁਆਰਾ ਕੀਤੀ ਜਾਂਦੀ ਹੈ। ਜਦੋਂ ਇਹ ਗਵਰਨਰ ਬਣ ਜਾਂਦਾ ਹੈ ਤਾਂ ਉਸ ਸਟੇਟ ਦੇ ਜਿਹੜਾ ਹੁੰਦਾ ਹੈ ਪੂਰੇ ਦੇ ਪੂਰੇ ਅਗਰ ਕਿਸੇ ਵੀ ਕੋਈ ਵੀ ਪੋਸਟ ਹੈ ਉਸ ਦੀ ਨਿਯੁਕਤੀ ਕਰਨੀ ਹੈ, ਠੀਕ ਹੈ, ਤਾਂ ਉਸ ਨੂੰ ਕੌਣ ਕਰਦਾ ਹੈ? ਉਸ ਨੂੰ ਗਵਰਨਰ ਕਰਦਾ ਹੈ, ਯਾਨੀ ਕਿ ਰਾਜਪਾਲ ਕਰਦਾ ਹੈ। ਨੈਕਸਟ ਆਪਣੇ ਕੋਲ ਆਰਟੀਕਲ ਹੈ ਆਰਟੀਕਲ ਨੰਬਰ ਇੱਕ ਸੌ ਛਪੰਜਾ। ਤਾਂ ਆਰਟੀਕਲ ਨੰਬਰ ਇੱਕ ਸੌ ਛਪੰਜਾ ਦੇ ਵਿੱਚੋਂ ਆਪਣੇ ਕੋਲ ਹੈ ਟੈਨਿਓਰ ਆਫ ਗਵਰਨਰ। ਟੈਨਿਓਰ ਦਾ ਮਤਲਬ ਆਪਣੇ ਕੋਲ ਆ ਗਿਆ ਕਾਰਜਕਾਲ। ਜਿਵੇਂ ਕਿ ਆਪਾਂ ਪੜ੍ਹਦੇ ਆ ਰਹੇ ਹਾਂ ਪਿਛਲੀਆਂ ਕਲਾਸਾਂ ਦੇ ਵਿੱਚ ਵੀ, ਟੈਨਿਓਰ ਨੂੰ ਆਪਾਂ ਕੀ ਕਹਿੰਦੇ ਆ? ਕਾਰਜਕਾਲ। ਕਾਰਜਕਾਲ ਯਾਨੀ ਕਿ ਜਿਹੜਾ ਗਵਰਨਰ ਹੈ ਉਹ ਆਪਣੀ ਪੋਸਟ ਤੇ ਕਿੰਨੇ ਟਾਈਮ ਦੇ ਲਈ ਰਹੇਗਾ, ਠੀਕ ਹੈ। ਤਾਂ ਕਾਰਜਕਾਲ ਜਿਹੜਾ ਇਹਦਾ ਹੁੰਦਾ ਹੈ ਉਹ ਪੰਜ ਸਾਲ ਦਾ ਹੁੰਦਾ ਹੈ, ਠੀਕ ਹੈ, ਪਰ ਰਾਸ਼ਟਰਪਤੀ ਜਦੋਂ ਵੀ ਚਾਹਵੇ ਇਸ ਨੂੰ ਹਟਾ ਸਕਦਾ ਹੈ। ਹਾਂ, ਇਸ ਦੀ ਇਹ ਬੜੀ ਇੱਕ ਪ੍ਰੋਬਲਮ ਹੁੰਦੀ ਹੈ, ਦਿੱਕਤ ਹੁੰਦੀ ਹੈ ਕਿ ਅਗਰ ਕੁਝ ਵੀ ਇਹੋ ਜਿਹਾ ਹੁੰਦਾ ਹੈ, ਜੇ ਪ੍ਰੈਜ਼ੀਡੈਂਟ ਨੂੰ ਲੱਗਦਾ ਹੈ ਕਿ ਇਹ ਕੰਮ ਨਹੀਂ ਕਰ ਰਿਹਾ ਜਾਂ ਇਸ ਦਾ ਕੰਮ ਕੀਤਾ ਹੋਇਆ ਸਹੀ ਤਰੀਕੇ ਨਾਲ ਨਹੀਂ ਚੱਲਦਾ, ਤਾਂ ਪ੍ਰੈਜ਼ੀਡੈਂਟ ਦੇ ਦੁਆਰਾ ਇਸ ਨੂੰ ਹਟਾਇਆ ਵੀ ਜਾ ਸਕਦਾ ਹੈ ਇਸ ਦੇ ਕਾਰਜਕਾਲ ਤੋਂ ਪਹਿਲਾਂ ਹੀ, ਠੀਕ ਹੈ। ਤਾਂ ਨੈਕਸਟ ਜੋ ਹੈ ਉਹ ਹੈ ਆਪਣੇ ਕੋਲ ਆਰਟੀਕਲ ਨੰਬਰ ਇੱਕ ਸੌ ਸਤਵੰਜਾ, ਜਿਸ ਦੇ ਵਿੱਚ ਆਪਣੇ ਕੋਲ ਹੈਗੀ ਹੈ ਕੁਆਲੀਫਿਕੇਸ਼ਨ ਆਫ ਗਵਰਨਰ। ਤਾਂ ਕੁਆਲੀਫਿਕੇਸ਼ਨ ਬਾਰੇ ਆਪਾਂ ਪਿਛਲੀਆਂ ਕਲਾਸਾਂ ਦੇ ਵਿੱਚ ਪੜ੍ਹ ਕੇ ਆਏ ਹਾਂ। ਇਹਦੇ ਵਿੱਚ ਕੋਈ ਇਹੋ ਜਿਹੀ ਕੁਆਲੀਫਿਕੇਸ਼ਨ ਨਹੀਂ ਹੁੰਦੀ ਕਿ ਹਾਂ ਡਿਗਰੀ ਕੀਤੀ ਹੋਵੇ, ਪੋਸਟ ਗ੍ਰੈਜੂਏਟ ਹੋਵੇ, ਅੰਡਰ ਗ੍ਰੈਜੂਏਟ ਹੋਵੇ, ਕੁਝ ਵੀ ਇਹੋ ਜਿਹਾ ਉਹ ਨਹੀਂ ਹੁੰਦਾ ਇਹਦੇ ਵਿੱਚ। ਇਹਦੀ ਕੁਆਲੀਫਿਕੇਸ਼ਨ ਦਾ ਮਤਲਬ ਹੁੰਦਾ ਹੈ ਕਿ ਬੰਦਾ ਭਾਰਤ ਦਾ ਰਹਿਣ ਵਾਲਾ ਨਾਗਰਿਕ ਹੋਵੇ ਇੱਕ, ਠੀਕ ਹੈ, ਜਾਂ ਫਿਰ ਇਹਨਾਂ ਦੀ ਏਜ ਲਿਮਿਟ ਜਿਹੜੀ ਦਿੱਤੀ ਹੁੰਦੀ ਹੈ ਉਹ ਹੋਣੀ ਚਾਹੀਦੀ ਹੈ। ਤਾਂ ਜਿਹੜੀ ਏਜ ਲਿਮਿਟ ਹੁੰਦੀ ਹੈ ਪ੍ਰੈਜ਼ੀਡੈਂਟ ਐਂਡ ਗਵਰਨਰ ਦੀ, ਕਿਉਂਕਿ ਪ੍ਰੈਜ਼ੀਡੈਂਟ ਕੀ ਹੁੰਦਾ ਇੱਕ ਸੈਂਟਰ ਲੈਵਲ ਦਾ ਮੁਖੀ ਹੁੰਦਾ ਹੈ ਔਰ ਗਵਰਨਰ ਕੀ ਹੁੰਦਾ ਇੱਕ ਸਟੇਟ ਲੈਵਲ ਦਾ ਮੁਖੀ ਹੁੰਦਾ, ਤੇ ਇਹਨਾਂ ਦੋਵਾਂ ਦੀ ਜਿਹੜੀ ਕੁਆਲੀਫਿਕੇਸ਼ਨ ਹੁੰਦੀ ਹੈ ਉਹ ਸੇਮ ਹੁੰਦੀ ਹੈ। ਤਾਂ ਪਹਿਲੀ ਗੱਲ ਤਾਂ ਆ ਗਈ ਆਪਣੇ ਕੋਲ ਇੱਕ ਭਾਰਤ ਦਾ ਨਾਗਰਿਕ ਹੋਵੇ, ਔਰ ਦੂਸਰੀ ਗੱਲ ਕੀ ਹੈ ਇਹਨਾਂ ਦੀ ਏਜ। ਤਾਂ ਏਜ ਲਿਮਿਟ ਜਿਹੜੀ ਹੈ ਆਪਣੇ ਕੋਲ ਪ੍ਰੈਜ਼ੀਡੈਂਟ ਦੀ ਵੀ ਪੈਂਤੀ ਸਾਲ ਦਿੱਤੀ ਹੁੰਦੀ ਹੈ ਔਰ ਗਵਰਨਰ ਦੀ ਵੀ ਪੈਂਤੀ ਸਾਲ ਹੁੰਦੀ ਹੈ, ਯਾਨੀ ਕਿ ਮਿਨੀਮਮ ਏਜ ਜਿਹੜੀ ਹੈ ਇਹਨਾਂ ਦੀ ਪੈਂਤੀ ਸਾਲ ਹੋਣੀ ਚਾਹੀਦੀ ਹੈ, ਤਾਂ ਇਹ ਕੀ ਨੇ ਗਵਰਨਰ ਜਾਂ ਫਿਰ ਰਾਸ਼ਟਰਪਤੀ ਬਣ ਸਕਦੇ ਹਨ। ਨੈਕਸਟ ਅਗਰ ਗੱਲ ਕਰੀਏ ਤਾਂ ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ ਇੱਕ ਸੌ ਅਠਵੰਜਾ। ਤਾਂ ਆਰਟੀਕਲ ਨੰਬਰ ਇੱਕ ਸੌ ਅਠਵੰਜਾ ਦੇ ਵਿੱਚ ਹੈ ਟਰਮਸ ਆਫ ਗਵਰਨਰ। ਤਾਂ ਟਰਮਸ ਆਫ ਗਵਰਨਰ ਦੇ ਵਿੱਚ ਕੀ ਆਊਗਾ ਕਿ ਕਿਸੇ ਵੀ ਸਦਨ ਦਾ ਮੈਂਬਰ ਨਾ ਹੋਵੇ, ਠੀਕ ਹੈ। ਟਰਮਸ ਆਫ ਟਰਮਸ ਦਾ ਮਤਲਬ ਕੀ ਹੈ ਕਿ ਗਵਰਨਰ ਜਿਹੜਾ ਹੈ ਉਹ ਗਵਰਨਰ ਨਿਯੁਕਤ ਕੀਤਾ ਗਿਆ ਹੈ ਜਿਹੜਾ, ਉਹ ਕਿਸੇ ਵੀ ਸਦਨ ਦਾ ਮੈਂਬਰ ਨਹੀਂ ਹੋਣਾ ਚਾਹੀਦਾ, ਠੀਕ ਹੈ। ਕਿਸੇ ਵੀ ਲਾਭਦਾਇਕ ਪਦ ਦੇ ਉੱਪਰ ਨਾ ਹੋਵੇ ਤਾਂ ਰਾਜਪਾਲ ਬਣ ਸਕਦਾ ਹੈ। ਟਰਮਸ ਟਰਮਸ ਐਂਡ ਕੰਡੀਸ਼ਨਸ ਆਪਾਂ ਪੜ੍ਹਦੇ ਹੁੰਦੇ ਨਾ ਕਈ ਵਾਰ, ਕਿਸੇ ਐਗਜ਼ਾਮ ਨੂੰ ਸ਼ੁਰੂ ਕਰਨਾ ਹੈ ਉਸਦੇ ਨੀਚੇ ਵੀ ਲਿਖੀਆਂ ਹੁੰਦੀਆਂ, ਜਾਂ ਫਿਰ ਕਿਸੇ ਚੀਜ਼ ਨੂੰ ਲੈ ਕੇ ਆਉਂਦੇ ਆ ਤਾਂ ਉਸਦੇ ਹੇਠਾਂ ਵੀ ਉਹਦੀਆਂ ਟਰਮਸ ਐਂਡ ਕੰਡੀਸ਼ਨਸ ਲਿਖੀਆਂ ਹੁੰਦੀਆਂ। ਤਾਂ ਉਹੀ ਟਰਮਸ ਐਂਡ ਕੰਡੀਸ਼ਨ ਗਵਰਨਰ ਦੀਆਂ ਵੀ ਨੇ ਕਿ ਅਗਰ ਉਹ ਜਿਹੜਾ ਬੰਦਾ ਹੈ ਉਹ ਗਵਰਨਰ ਦੀ ਪੋਸਟ ਤੇ ਬੈਠਣਾ ਚਾਹੁੰਦਾ ਹੈ ਤਾਂ ਉਹ ਕਿਸੇ ਵੀ ਹੋਰ ਸਦਨ ਦਾ ਮੈਂਬਰ ਨਾ ਹੋਵੇ ਜਾਂ ਫਿਰ ਕਿਸੇ ਵੀ ਹੋਰ ਲਾਭਦਾਇਕ ਅਹੁਦੇ ਦਾ ਮਤਲਬ ਕੀ ਹੈ ਕਿ ਕਿਸੇ ਵੀ ਹੋਰ ਗਵਰਨਮੈਂਟ ਜੌਬ ਜਾਂ ਕਿਸੇ ਵੀ ਇਹੋ ਜਿਹੇ ਪਦੀ ਪਦਵੀ ਤੇ ਨਾ ਹੋਵੇ, ਤਾਂ ਫਿਰ ਉਹ ਕੀ ਕਰਦਾ ਹੈ? ਗਵਰਨਰ ਬਣ ਸਕਦਾ ਹੈ। ਠੀਕ ਹੈ, ਨੈਕਸਟ ਆਪਣੇ ਕੋਲ ਹੈ ਆਰਟੀਕਲ ਨੰਬਰ ਇੱਕ ਸੌ ਉਣਾਹਠ। ਠੀਕ ਹੈ, ਆਰਟੀਕਲ ਨੰਬਰ ਇੱਕ ਸੌ ਉਣਾਹਠ, ਜਿਸ ਦੇ ਵਿੱਚ ਆਪਾਂ ਨੂੰ ਦਿੱਤੀ ਹੋਈ ਹੈ ਓਥ। ਤਾਂ ਓਥ ਕਿਹਦੀ ਹੋਊਗੀ? ਰਾਜਪਾਲ ਦੀ, ਕਿਉਂਕਿ ਆਪਾਂ ਗੱਲ ਕਿਹਦੇ ਬਾਰੇ ਕਰ ਰਹੇ ਹਾਂ? ਗਵਰਨਰ ਦੇ ਬਾਰੇ, ਰਾਜਪਾਲ ਦੇ ਬਾਰੇ। ਠੀਕ ਹੈ, ਤਾਂ ਓਥ ਕਿਹਦੀ ਹੋਊਗੀ? ਉਸੇ ਦੀ ਹੋਊਗੀ। ਤਾਂ ਰਾਜਪਾਲ ਨੂੰ ਸਹੁੰ ਰਾਜ ਦੇ ਹਾਈ ਕੋਰਟ ਦੇ ਮੁਖੀ ਦੁਆਰਾ, ਹਾਈ ਕੋਰਟ ਦੇ ਮੁਖੀ ਦੁਆਰਾ ਜਾਂ ਮੁੱਖ ਜੱਜ ਦੁਆਰਾ ਚੁਕਾਈ ਜਾਂਦੀ ਹੈ। ਠੀਕ ਹੈ, ਜਿਵੇਂ ਆਪਾਂ ਗੱਲ ਕੀਤੀ ਸੀ ਕਿ ਪ੍ਰੈਜ਼ੀਡੈਂਟ ਬਣਦਾ ਸੀ, ਰਾਸ਼ਟਰਪਤੀ ਬਣਦਾ ਸੀ, ਤਾਂ ਉਹਨੂੰ ਸਹੁੰ ਕੌਣ ਚੁਕਾਉਂਦਾ ਸੀ? ਸੀਜੀਆਈ, ਯਾਨੀ ਕਿ Chief Justice of Supreme Court। ਤਾਂ ਉਸੇ ਤਰੀਕੇ ਨਾਲ ਅਗਰ ਗਵਰਨਰ ਬਣੇਗਾ ਤਾਂ ਉਸ ਨੂੰ ਜਿਹੜਾ ਹੁੰਦਾ ਹੈ ਚੀਫ ਜਸਟਿਸ ਮੰਨ ਸਕਦੇ ਆਪਾਂ ਆਪਾਂ, ਬਟ ਚੀਫ ਜਸਟਿਸ ਇੱਕੋ ਹੀ ਹੁੰਦਾ। ਅਗਰ ਕਹੀਏ ਆਪਾਂ ਕਿ ਇਹ ਵੀ ਕੌਣ ਹੁੰਦਾ? ਸੁਪਰੀਮ ਕੋਰਟ ਦਾ ਮੁਖੀ ਹੁੰਦਾ, ਤਾਂ ਆਪਣੇ ਕੋਲੇ ਇੱਥੇ ਆਊਗਾ ਹਾਈ ਕੋਰਟ ਦਾ ਮੁਖੀ। ਜਿਹੜਾ ਹਾਈ ਕੋਰਟ ਦਾ ਮੁੱਖ ਜੱਜ ਹੋਊਗਾ, ਉਹ ਕਿਸ ਨੂੰ ਸਹੁੰ ਚੁਕਾਊਗਾ? ਉਹ ਗਵਰਨਰ ਨੂੰ ਸਹੁੰ ਚੁਕਾਊਗਾ। ਠੀਕ ਹੈ, ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ ਇੱਕ ਸੌ ਇਕਾਹਠ। ਤਾਂ ਆਰਟੀਕਲ ਨੰਬਰ ਇੱਕ ਸੌ ਇਕਾਹਠ ਦੇ ਵਿੱਚ ਆਪਣੇ ਕੋਲ ਆਉਂਦੀ ਹੈ ਪਰਡਨ। ਪਰਡਨ ਦੇ ਵਿੱਚ ਮਤਲਬ ਕੀ ਹੁੰਦਾ ਇਹਦਾ? ਮਾਫੀ। ਤਾਂ ਮਾਫੀ ਕੀ ਹੁੰਦੀ ਹੈ? ਮੌਤ ਦੀ ਸਜ਼ਾ ਅਤੇ ਡਿਫੈਂਸ ਨੂੰ ਛੱਡ ਕੇ। ਠੀਕ ਹੈ, ਕਿਵੇਂ ਹੁਣ ਸੀਗਾ ਆਪਾਂ ਪ੍ਰੈਜ਼ੀਡੈਂਟ ਬਾਰੇ ਜਿਵੇਂ ਪੜਿਆ ਸੀਗਾ ਕਿ ਪ੍ਰੈਜ਼ੀਡੈਂਟ ਹੁੰਦਾ ਜਿਹੜਾ, ਉਹ ਕਿਸੇ ਵੀ ਉਹਦੇ ਕੋਲ ਚਾਰ ਜਿਹੜੀਆਂ ਹੁੰਦੀਆਂ ਨੇ, ਉਸ ਚਾਰ ਤਰੀਕੇ ਦੇ ਨਾਲ ਉਹਦੇ ਕੋਲ ਸ਼ਕਤੀਆਂ ਸੀਗੀਆਂ ਇਹਨਾਂ ਸਜ਼ਾਵਾਂ ਨੂੰ ਲੈ ਕੇ, ਕਿ ਕਿਸੇ ਦੀ ਉਹ ਸਜ਼ਾ ਮਾਫ ਵੀ ਕਰਵਾ ਸਕਦਾ ਹੈ, ਕਿਸੇ ਦੀ ਫਾਂਸੀ ਨੂੰ ਟਲਾ ਵੀ ਸਕਦਾ ਹੈ। ਠੀਕ ਹੈ, ਮਤਲਬ ਕਿ ਉਸ ਨੂੰ ਅੱਗੇ ਲਈ ਡੇਟਾਂ ਲਈ ਵਧਾ ਵੀ ਸਕਦਾ ਹੈ, ਜਾਂ ਫਿਰ ਉਸ ਦੀ ਫਾਂਸੀ ਨੂੰ ਜਿਹੜਾ ਹੁੰਦਾ ਉਹ ਖਤਮ ਵੀ ਕਰ ਸਕਦਾ, ਮਤਲਬ ਕਿ ਉਹਨੂੰ ਫਾਂਸੀ ਨਹੀਂ ਦਿੱਤੀ ਜਾਣੀ, ਜਾਂ ਫਿਰ ਉਸਕੀ ਸਜ਼ਾ ਨੂੰ ਮਾਫ ਵੀ ਕਰ ਸਕਦਾ। ਤੇ ਇਹ ਸਾਰੀਆਂ ਸ਼ਕਤੀਆਂ ਜਿਹੜੀਆਂ ਹੁੰਦੀਆਂ ਨੇ ਪ੍ਰੈਜ਼ੀਡੈਂਟ ਕੋਲੇ ਹੁੰਦੀਆਂ ਨੇ, ਬਟ ਇਹਨਾਂ ਦੇ ਵਿੱਚੋਂ ਸਾਰੀਆਂ ਸ਼ਕਤੀਆਂ ਜਿਹੜੀਆਂ ਹੁੰਦੀਆਂ ਉਹ ਰਾਜਪਾਲ ਕੋਲੇ ਨਹੀਂ ਹੁੰਦੀਆਂ। ਪਰਡਨ ਮਾਫੀ ਦਾ ਮਤਲਬ ਇਹ ਹੈ ਕਿ ਜਿਹੜਾ ਆਪਣੇ ਕੋਲ ਗਵਰਨਰ ਹੁੰਦਾ ਉਹ ਕਿਸ ਤਰੀਕੇ ਦੀ ਮਾਫੀ ਦੇ ਸਕਦਾ ਹੈ, ਤਾਂ ਉਹ ਦੋ ਚੀਜ਼ਾਂ ਨੂੰ ਛੱਡ ਕੇ ਬਾਕੀ ਹਰੇਕ ਤਰੀਕੇ ਦੀ ਮਾਫੀ ਜਿਹੜੀ ਉਹ ਦੇ ਸਕਦਾ ਹੁੰਦਾ। ਤਾਂ ਉਹ ਕਿਹੜੀ ਕਿਹੜੀ ਹੈ ਜੀ? ਇੱਕ ਤਾਂ ਹੁੰਦੀ ਹੈ ਆਪਣੇ ਕੋਲੇ ਮੌਤ ਦੀ ਸਜ਼ਾ। ਠੀਕ ਹੈ, ਅਗਰ ਕਿਸੇ ਵੀ ਬੰਦੇ ਨੂੰ ਮੌਤ ਦੀ ਸਜ਼ਾ ਮਿਲੀ ਹੋਈ ਹੈ ਸੁਪਰੀਮ ਕੋਰਟ ਦੁਆਰਾ, ਹਾਈ ਕੋਰਟ ਦੁਆਰਾ, ਕਿਸੇ ਵੀ ਤਰੀਕੇ ਦੇ ਨਾਲ, ਠੀਕ ਹੈ, ਤਾਂ ਉਹਨੂੰ ਗਵਰਨਰ ਜਿਹੜਾ ਹੁੰਦਾ ਉਹ ਮਾਫ ਨਹੀਂ ਕਰਵਾ ਸਕਦਾ। ਦੂਸਰੀ ਗੱਲ ਹੈ ਡਿਫੈਂਸ। ਤਾਂ ਡਿਫੈਂਸ ਦੇ ਵਿੱਚ ਵੀ ਅਗਰ ਕੋਈ ਇਹੋ ਜਿਹੀ ਸਜ਼ਾ ਹੁੰਦੀ ਹੈ ਕਿਸੇ ਵੀ ਤਰੀਕੇ ਦੇ ਨਾਲ, ਤਾਂ ਉਹਨਾਂ ਨੂੰ ਵੀ ਗਵਰਨਰ ਜਿਹੜਾ ਹੁੰਦਾ ਉਹ ਮਾਫ ਨਹੀਂ ਕਰਵਾ ਸਕਦਾ। ਬਟ ਅਗਰ ਹੋਰ ਕਿਸੇ ਵੀ ਤਰੀਕੇ ਦੇ ਰਾਜ ਦੇ ਅੰਦਰ, ਉਸ ਦੇ ਰਾਜ ਦੇ ਅੰਦਰ ਅਗਰ ਕੋਈ ਸਜ਼ਾ ਕਿਸੇ ਨੂੰ ਹੋ ਰੱਖੀ ਹੈ, ਠੀਕ ਹੈ, ਕੋਈ ਪੰਜ ਸਾਲ ਦੀ ਹੈ, ਕੋਈ ਦਸ ਸਾਲ ਦੀ, ਕਿਸੇ ਵੀ ਤਰੀਕੇ ਨਾਲ, ਤਾਂ ਉਹ ਉਹਨਾਂ ਦੀ ਮਾਫੀ ਜਿਹੜੀ ਹੁੰਦਾ ਹੈ ਗਵਰਨਰ ਕਰਵਾ ਸਕਦਾ ਹੈ। ਠੀਕ ਹੈ, ਉਮੀਦ ਹੈ ਇੰਨੀ ਗੱਲ ਸਮਝ ਆਈ ਹੋਏਗੀ। ਤਾਂ ਆਰਟੀਕਲ ਨੰਬਰ ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ ਤਰੇਹਠ। ਤਾਂ ਆਰਟੀਕਲ ਨੰਬਰ ਤਰੇਹਠ ਦੇ ਵਿੱਚ ਆਪਣੇ ਕੋਲ ਆਉਂਦਾ ਜੀ Council of Ministers for Assistance, Council of Ministers for Assistance। ਤਾਂ ਇਸ ਦੇ ਵਿੱਚ ਕੀ ਹੁੰਦਾ ਹੈ ਕਿ ਜਿਵੇਂ ਰਾਸ਼ਟਰਪਤੀ ਨੂੰ ਸਲਾਹ ਦੇਣ ਲਈ ਸੁਪਰੀਮ ਕੋਰਟ ਹੁੰਦਾ ਹੈ, ਠੀਕ ਹੈ, ਆਪਾਂ ਗੱਲ ਕੀਤੀ ਸੀ ਨਾ ਕਿ ਰਾਸ਼ਟਰਪਤੀ ਨੂੰ ਜਿਹੜੀ ਹੁੰਦੀ ਹੈ ਸਲਾਹ ਜਿਹੜੀ ਹੁੰਦੀ ਹੈ ਕੌਣ ਦੇ ਸਕਦਾ? ਸੁਪਰੀਮ ਕੋਰਟ ਦੇ ਸਕਦਾ। ਕਿੰਨੇ ਦੇ ਅੰਦਰ? ਆਰਟੀਕਲ ਨੰਬਰ ਇੱਕ ਸੌ ਤਰਤਾਲੀ ਦੇ ਅੰਦਰ। ਉਸੇ ਤਰੀਕੇ ਨਾਲ ਆਪਣੇ ਕੋਲ ਆਰਟੀਕਲ ਨੰਬਰ ਇੱਕ ਸੌ ਤਰੇਹਠ ਆਉਂਦਾ ਹੈ, ਜਿਸ ਦੇ ਵਿੱਚ ਜਿਹੜਾ ਹੁੰਦਾ ਹੈ ਰਾਜਪਾਲ ਨੂੰ ਸਲਾਹ ਦੇਣ ਲਈ ਮੰਤਰੀ ਪਰਿਸ਼ਦ ਹੁੰਦੀ ਹੈ। ਠੀਕ ਹੈ, ਤਾਂ ਜਿਵੇਂ ਆਪਣੇ ਕੋਲ ਰਾਸ਼ਟਰਪਤੀ ਨੂੰ ਸਲਾਹ ਦੇਣ ਲਈ ਕੌਣ ਹੁੰਦਾ ਜੀ? ਸੁਪਰੀਮ ਕੋਰਟ ਹੁੰਦੀ ਹੈ। ਉਸੇ ਤਰੀਕੇ ਨਾਲ ਗਵਰਨਰ ਨੂੰ ਸਲਾਹ ਦੇਣ ਲਈ ਕੌਣ ਹੁੰਦਾ? ਮੰਤਰੀ ਪਰਿਸ਼ਦ ਹੁੰਦੀ ਹੈ। ਠੀਕ ਹੈ, ਨੈਕਸਟ ਆਰਟੀਕਲ ਹੈ ਆਪਣੇ ਕੋਲ ਆਰਟੀਕਲ ਨੰਬਰ ਇੱਕ ਸੌ ਚੌਂਹਠ। ਤਾਂ ਆਰਟੀਕਲ ਨੰਬਰ ਇੱਕ ਸੌ ਚੌਂਹਠ ਦੇ ਵਿੱਚ ਆਪਾਂ ਕੋਲ ਆਉਂਦੀ ਹੈ appointment of ministers. Appointment of ministers, ਤਾਂ ਮਿਨਿਸਟਰਸ ਇਹ ਕਿਹੜੇ ਨੇ? ਰਾਜ ਦੇ। ਮਿਨਿਸਟਰਸ ਇਹ ਕਿਹੜੇ ਨੇ? ਰਾਜ ਦੇ, ਇੱਕ ਸਟੇਟ ਦੇ। ਤਾਂ ਇੱਕ ਸਟੇਟ ਦੇ ਮਿਨਿਸਟਰਸ ਦੀ ਜਿਹੜੀ ਹੁੰਦੀ ਹੈ ਅਪਾਇੰਟਮੈਂਟ, ਕੌਣ ਕਰਦਾ ਹੈ? ਗਵਰਨਰ ਕਰਦਾ ਹੈ, ਠੀਕ ਹੈ। ਕੌਣ ਕਰਦਾ ਹੈ? ਗਵਰਨਰ ਕਰਦਾ ਹੈ, ਕਿਉਂਕਿ ਸਟੇਟ ਦਾ ਮੁਖੀ ਕੌਣ ਹੈ? ਗਵਰਨਰ ਹੈ ਨਾ। ਨੈਕਸਟ ਆਪਣੇ ਕੋਲ ਆਰਟੀਕਲ ਹੈ ਆਰਟੀਕਲ ਨੰਬਰ ਇੱਕ ਸੌ ਪੈਂਹਠ। ਤਾਂ ਆਰਟੀਕਲ ਨੰਬਰ ਇੱਕ ਸੌ ਪੈਂਹਠ ਦੇ ਵਿੱਚ ਆਪਣੇ ਕੋਲ ਹੁੰਦਾ Advocate General of the state. Advocate General of the state, ਤਾਂ ਇਹ ਕੌਣ ਹੁੰਦਾ ਜੀ? ਇਹ ਹਾਈਐਸਟ ਲਾਅ ਆਫੀਸਰ ਹੁੰਦਾ ਹੈ। ਕਿਸ ਦਾ? ਸਟੇਟ ਦਾ। ਤਾਂ ਆਪਣੇ ਕੋਲ ਇੱਕ ਸੈਂਟਰ ਲੈਵਲ ਦਾ ਵੀ ਹੁੰਦਾ ਸੀਗਾ ਹਾਈਐਸਟ ਲਾਅ ਆਫੀਸਰ, ਉਹ ਕੌਣ ਹੁੰਦਾ ਸੀ? Attorney general of India. ਤਾਂ ਅਟਾਰਨੀ ਜਨਰਲ ਆਫ ਇੰਡੀਆ ਜਿਹੜਾ ਸੀਗਾ, ਇਹ ਆਪਣੇ ਕੋਲ ਆਪਣੇ ਪੂਰੇ ਇੰਡੀਆ ਦਾ ਹਾਈਐਸਟ ਲਾਅ ਆਫੀਸਰ ਹੁੰਦਾ, ਔਰ ਜਿਹੜਾ ਐਡਵੋਕੇਟ ਜਨਰਲ ਹੁੰਦਾ, ਇਹ ਇੱਕ ਸਟੇਟ ਦਾ ਹਾਈਐਸਟ ਲਾਅ ਆਫੀਸਰ ਹੁੰਦਾ, ਠੀਕ ਹੈ। ਤਾਂ ਅਗਰ ਇਸ ਦੀ ਗੱਲ ਕਰੀਏ ਕਿ ਇਸ ਦੀ ਨਿਯੁਕਤੀ ਕੌਣ ਕਰਦਾ ਹੈ ਐਡਵੋਕੇਟ ਜਨਰਲ ਦੀ, ਐਡਵੋਕੇਟ ਜਨਰਲ ਦੀ ਨਿਯੁਕਤੀ ਜਿਹੜੀ ਹੁੰਦੀ ਹੈ ਉਹ ਗਵਰਨਰ ਦੁਆਰਾ ਕੀਤੀ ਜਾਂਦੀ ਹੈ, ਯਾਨੀ ਕਿ ਰਾਜਪਾਲ ਦੁਆਰਾ ਕੀਤੀ ਜਾਂਦੀ ਹੈ, ਅਤੇ ਜਦੋਂ ਚਾਹੇ ਇਸ ਨੂੰ ਹਟਾ ਵੀ ਸਕਦਾ ਹੈ। ਇਹ ਵੀ ਗੱਲ ਯਾਦ ਰੱਖਣੀ ਕਿ ਜਿਹੜਾ ਰਾਜਪਾਲ ਹੁੰਦਾ ਹੈ, ਜਿਹੜਾ ਗਵਰਨਰ ਹੁੰਦਾ ਹੈ, ਉਹ ਐਡਵੋਕੇਟ ਜਨਰਲ ਨੂੰ ਕਦੇ ਵੀ ਹਟਾ ਸਕਦਾ ਹੈ, ਠੀਕ ਹੈ, ਕਿਉਂਕਿ ਉਸ ਦੀ ਨਿਯੁਕਤੀ ਕੌਣ ਕਰਦਾ ਹੈ? ਰਾਜਪਾਲ ਹੀ ਕਰਦਾ ਹੈ। ਤਾਂ ਰਾਜਪਾਲ ਹੀ ਇਸ ਨੂੰ ਇਸ ਦੇ ਅਹੁਦੇ ਤੋਂ ਕਦੇ ਵੀ ਹਟਾ ਸਕਦਾ ਹੈ। ਤੇ ਕੌਣ ਹੁੰਦਾ ਹੈ ਆਪਣਾ? ਹਾਇਰ ਲਾਅ ਆਫੀਸਰ ਹੁੰਦਾ ਹੈ। ਕਿਸ ਦਾ? ਸਟੇਟ ਦਾ, ਠੀਕ ਹੈ। ਤੇ ਇਹਦੀ ਰਿਟਾਇਰਮੈਂਟ ਏਜ ਕਿੰਨੀ ਹੁੰਦੀ ਹੈ? ਬਾਹਠ ਸਾਲ, ਠੀਕ ਹੈ। ਐਡਵੋਕੇਟ ਜਨਰਲ ਦੀ ਆਪਣੇ ਕੋਲੇ ਰਿਟਾਇਰਮੈਂਟ ਏਜ ਕਿੰਨੀ ਹੁੰਦੀ ਹੈ? ਬਾਹਠ ਸਾਲ। ਤਾਂ ਆਪਾਂ ਅਟਾਰਨੀ ਜਨਰਲ ਆਫ ਇੰਡੀਆ ਦੀ ਪੜ੍ਹੀ ਸੀ, ਅਟਾਰਨੀ ਜਨਰਲ ਆਫ ਇੰਡੀਆ ਦੀ ਪੜ੍ਹੀ ਸੀ, ਕਿੰਨੀ ਸੀਗੀ ਆਪਣੇ ਕੋਲੇ? ਪੈਂਹਠ ਸਾਲ। ਤਾਂ ਪੂਰੇ ਇੰਡੀਆ ਲੈਵਲ ਵਾਲੇ ਦੀ ਪੈਂਹਠ ਸਾਲ ਔਰ ਸਟੇਟ ਵਾਲੇ ਦੀ ਆਪਣੇ ਕੋਲ ਆ ਗਈ ਬਾਹਠ ਸਾਲ, ਠੀਕ ਹੈ। ਤਾਂ ਇਹ ਗੱਲਾਂ ਵੀ ਯਾਦ ਰੱਖਣੀਆਂ, ਇਹਨਾਂ ਤੋਂ ਵੀ ਕੁਐਸਚਨ ਜਿਹੜਾ ਹੈ ਆਪਣੇ ਕੋਲ ਬਣ ਕੇ ਆ ਸਕਦਾ ਹੈ। ਨੈਕਸਟ ਜੋ ਆਰਟੀਕਲ ਹੈ ਉਹ ਆਪਣੇ ਕੋਲ ਆਰਟੀਕਲ ਹੈ ਆਰਟੀਕਲ ਨੰਬਰ ਇੱਕ ਸੌ ਛਿਆਹਠ। ਤਾਂ ਆਰਟੀਕਲ ਨੰਬਰ ਇੱਕ ਸੌ ਛਿਆਹਠ ਦੇ ਵਿੱਚ ਕੀ ਆਉਂਦਾ ਜੀ? ਇਹਦੇ ਵਿੱਚ ਆਉਂਦੀਆਂ ਨੇ ਆਪਣੇ ਕੋਲ ਡਿਊਟੀਆਂ, ਠੀਕ ਹੈ। ਆਰਟੀਕਲ ਨੰਬਰ ਇੱਕ ਸੌ ਛਿਆਹਠ ਦੇ ਵਿੱਚ ਆਉਂਦੀਆਂ ਨੇ ਆਪਣੇ ਕੋਲ ਡਿਊਟੀਆਂ। ਤਾਂ ਡਿਊਟੀਆਂ ਕਿਹਦੀਆਂ? ਰਾਜਪਾਲ ਦੀਆਂ, ਠੀਕ ਹੈ, ਰਾਜਪਾਲ ਦੀਆਂ, ਕਿ ਰਾਜ ਜਿਹੜਾ ਹੈ ਰਾਜ ਵਿੱਚ ਕੋਈ ਵੀ ਕੰਮ ਰਾਜਪਾਲ ਦੇ ਨਾਮ ਤੇ ਹੋਵੇਗਾ। ਜਿਵੇਂ ਹਾਂ, ਇਹਦੇ ਵਿੱਚ ਡਿਊਟੀਆਂ ਇਹ ਨਹੀਂ ਕਹਿ ਸਕਦੇ ਕਿ ਆਪਾਂ ਮੇਨ ਡਿਊਟੀਆਂ ਹੋਣਗੀਆਂ। ਡਿਊਟੀਆਂ ਦਾ ਮਤਲਬ ਇਹ ਨਹੀਂ ਹੋ ਸਕਦਾ ਕਿ ਛਿਆਹਠ ਦਾ ਮਤਲਬ ਕੀ ਆ ਗਿਆ ਆਪਣੇ ਕੋਲੇ। ਛਿਆਹਠ ਦਾ ਮਤਲਬ ਇਹ ਆ ਗਿਆ ਕਿ ਇੱਕ ਸੌ ਛਿਆਹਠ ਨੰਬਰ ਆਰਟੀਕਲ ਦੇ ਵਿੱਚ ਅਗਰ ਕੋਈ ਵੀ ਕੰਮ ਜਿਹੜਾ ਹੁੰਦਾ ਹੈ ਕਿਸੇ ਵੀ ਰਾਜ ਦੇ ਵਿੱਚ, ਜਿਵੇਂ ਆਪਾਂ ਪਿਛਲੀ ਕਲਾਸ ਦੇ ਵਿੱਚ ਪੜ੍ਹਿਆ ਸੀ ਕਿ ਅਗਰ ਪੂਰੇ ਇੰਡੀਆ ਲੈਵਲ ਤੇ ਕੋਈ ਵੀ ਕੰਮ ਹੁੰਦਾ ਹੈ ਤਾਂ ਉਹ ਕਿਸ ਦੇ ਨਾਮ ਤੋਂ ਜਾਣਿਆ ਜਾਊਗਾ? ਉਹ ਪ੍ਰੈਜ਼ੀਡੈਂਟ ਯਾਨੀ ਕਿ ਰਾਸ਼ਟਰਪਤੀ ਦੇ ਨਾਮ ਤੋਂ ਜਾਣਿਆ ਜਾਊਗਾ। ਤਾਂ ਉਸੇ ਤਰੀਕੇ ਨਾਲ ਅਗਰ ਕੋਈ ਸਟੇਟ ਦੇ ਵਿੱਚ ਕੰਮ ਹੁੰਦਾ ਹੈ, ਠੀਕ ਹੈ, ਤਾਂ ਸਟੇਟ ਦਾ ਕੰਮ ਜਿਹੜਾ ਵੀ ਹੋਏਗਾ ਉਹ ਕਿਸ ਦੇ ਨਾਮ ਨਾਲ ਜਾਣਿਆ ਜਾਏਗਾ? ਉਹ ਗਵਰਨਰ ਦੇ ਨਾਮ ਨਾਲ ਜਾਣਿਆ ਜਾਏਗਾ। ਕਿਸ ਦੇ ਨਾਮ ਨਾਲ ਜਾਣਿਆ ਜਾਏਗਾ? ਗਵਰਨਰ ਦੇ ਨਾਮ ਨਾਲ ਜਾਣਿਆ ਜਾਏਗਾ। ਨੈਕਸਟ ਆਪਣੇ ਕੋਲ ਆਰਟੀਕਲ ਜਿਹੜਾ ਬਣਦਾ ਹੈ ਉਹ ਆਪਣੇ ਕੋਲ ਬਣਦਾ ਹੈ ਜੀ ਆਰਟੀਕਲ ਨੰਬਰ ਇੱਕ ਸੌ ਸਤਾਹਠ। ਤਾਂ ਆਰਟੀਕਲ ਨੰਬਰ ਇੱਕ ਸੌ ਸਤਾਹਠ ਦੇ ਵਿੱਚ ਆਉਂਦੀਆਂ ਨੇ ਆਪਣੇ ਕੋਲ ਡਿਊਟੀਆਂ, ਠੀਕ ਹੈ। ਤਾਂ ਡਿਊਟੀਆਂ ਆਪਣੇ ਕੋਲ ਇੱਥੇ ਆਉਂਦੀਆਂ ਨੇ, ਕਿਹਦੀਆਂ ਆਉਂਦੀਆਂ ਨੇ? ਸੀਐਮ ਦੀਆਂ। ਸੀਐਮ ਯਾਨੀ ਕਿ ਚੀਫ ਮਿਨਿਸਟਰ। ਤਾਂ ਮੁੱਖ ਮੰਤਰੀ ਦੇ ਕੰਮ ਅਤੇ ਕਰਤੱਵ ਜਿਹੜੇ ਉਹਦੇ ਹੁੰਦੇ ਨੇ, ਡਿਊਟੀਆਂ ਉਹਦੀਆਂ ਹੁੰਦੀਆਂ ਨੇ, ਉਹ ਆਪਣੇ ਕੋਲ ਆਉਂਦੀਆਂ ਨੇ ਇੱਕ ਸੌ ਸਤਾਹਠ ਨੰਬਰ ਆਰਟੀਕਲ ਦੇ ਅੰਦਰ। ਤਾਂ ਆਪਣੇ ਸਾਰੇ ਕੰਮਾਂ ਦੀ ਸੂਚੀ ਜਿਹੜੀ ਹੁੰਦੀ ਹੈ ਉਹ ਇਹਨੇ ਕਿਹਨੂੰ ਦੇਣੀ ਹੁੰਦੀ ਹੈ? ਕੀ ਡਿਊਟੀ ਹੁੰਦੀ ਹੈ ਇਹਦੀ ਸੀਐਮ ਦੀ, ਕੀ ਚੀਫ ਮਿਨਿਸਟਰ ਦੀ ਡਿਊਟੀ ਹੁੰਦੀ ਹੈ? ਤੇ ਇਹਦੀ ਡਿਊਟੀ ਹੁੰਦੀ ਹੈ ਕਿ ਇਹਨੇ ਹਰੇਕ ਕੰਮ ਦੀ, ਹਰੇਕ ਮੀਟਿੰਗ ਦੀ ਜਾਂ ਹਰ ਇੱਕ ਤਰੀਕੇ ਦੀ ਜਿਹੜੀ ਸੂਚੀ ਹੁੰਦੀ ਹੈ, ਕੋਈ ਵੀ ਕੰਮਾਂ ਦੀ ਸੂਚੀ ਜਿਹੜੀ ਹੁੰਦੀ ਹੈ, ਉਹ ਕਿਸ ਨੂੰ ਜਮ੍ਹਾਂ ਕਰਨੀ ਹੁੰਦੀ ਹੈ? ਉਹ ਗਵਰਨਰ ਯਾਨੀ ਕਿ ਰਾਜਪਾਲ ਨੂੰ ਜਮ੍ਹਾਂ ਕਰਨੀ ਹੁੰਦੀ ਹੈ। ਨੈਕਸਟ ਆਪਣੇ ਕੋਲ ਆਰਟੀਕਲ ਹੈ ਆਰਟੀਕਲ ਨੰਬਰ ਇੱਕ ਸੌ ਅਠਾਹਠ। ਤਾਂ ਆਰਟੀਕਲ ਨੰਬਰ ਇੱਕ ਸੌ ਅਠਾਹਠ ਦੇ ਵਿੱਚ ਆਪਣੇ ਕੋਲ ਆਉਂਦਾ ਹੈ ਕਨਸਟੀਟਿਊਸ਼ਨ ਆਫ ਲੈਜਿਸਲੇਟਿਵ, ਠੀਕ ਹੈ, ਕਨਸਟੀਟਿਊਸ਼ਨ ਆਫ ਲੈਜਿਸਲੇਚਰ। ਤਾਂ ਲੈਜਿਸਲੇਚਰ ਦੇ ਵਿੱਚ ਕਨਸਟੀਟਿਊਸ਼ਨ ਕਿਸ ਤਰੀਕੇ ਦਾ ਹੋਏਗਾ? ਠੀਕ ਹੈ, ਜਿਵੇਂ ਆਪਾਂ ਆਪਣੇ ਕੋਲ ਸੰਸਦ ਸੀਗੀ, ਠੀਕ ਹੈ, ਤਾਂ ਸੰਸਦ ਦੇ ਵਿੱਚ ਕੀ ਸੀਗਾ? ਲੋਕ ਸਭਾ ਸੀਗੀ, ਰਾਜ ਸਭਾ ਸੀਗੀ ਔਰ ਕੌਣ ਹੁੰਦਾ ਸੀ? ਪ੍ਰੈਜ਼ੀਡੈਂਟ ਹੁੰਦਾ ਸੀ। ਤਾਂ ਉਸੇ ਸਮੇਂ ਤੇ ਕਨਸਟੀਟਿਊਸ਼ਨਲ ਲੈਜਿਸਲੇਟਿਵ ਅਸੈਂਬਲੀ ਵੀ ਤਾਂ ਬਣੀ ਹੋਏਗੀ। ਤਾਂ ਉਸੇ ਤਰੀਕੇ ਨਾਲ ਇਹ ਕੀ ਹੁੰਦੀ ਹੈ? ਇਹ ਇੱਕ ਸਟੇਟ ਲੈਵਲ ਤੇ ਹੁੰਦੀ ਹੈ। ਤਾਂ ਸਟੇਟ ਲੈਵਲ ਦੇ ਵਿੱਚ ਅਗਰ ਆਪਾਂ ਜਾਣੀਏ ਤਾਂ ਸਟੇਟ ਲੈਵਲ ਦੇ ਵਿੱਚ ਕੀ ਕੀ ਹੋਊਗਾ? ਇੱਕ ਆਪਣੇ ਕੋਲ ਕੌਣ ਹੈਗਾ ਜੀ? ਆਪਣੇ ਕੋਲੇ ਰਾਜਪਾਲ ਹੈਗਾ, ਠੀਕ ਹੈ। ਆਪਣੇ ਕੋਲ ਕੌਣ ਹੈ? ਰਾਜਪਾਲ ਹੈ, ਯਾਨੀ ਕਿ ਗਵਰਨਰ ਹੈ, ਠੀਕ ਹੈ। ਰਾਜਪਾਲ ਆ ਗਿਆ ਆਪਣੇ ਕੋਲ, ਗਵਰਨਰ। ਜਿਵੇਂ ਸੈਂਟਰਲ ਲੈਵਲ ਤੇ ਪ੍ਰੈਜ਼ੀਡੈਂਟ ਸੀ, ਉਵੇਂ ਆਪਣੇ ਕੋਲੇ ਸਟੇਟ ਲੈਵਲ ਤੇ ਕੌਣ ਆ ਗਿਆ? ਗਵਰਨਰ ਆ ਗਿਆ। ਗਵਰਨਰ ਆ ਗਿਆ ਤੇ ਗਵਰਨਰ ਜਿਹੜੀਆਂ ਹੋਣਗੀਆਂ ਸਟੇਟ ਲੈਵਲ ਤੇ, ਅਗਰ ਅਗਰ ਸੈਂਟਰਲ ਲੈਵਲ ਤੇ ਆਪਣੇ ਕੋਲ ਲੋਕ ਸਭਾ ਸੀਗੀ ਔਰ ਰਾਜ ਸਭਾ ਸੀਗੀ, ਤਾਂ ਆਪਣੇ ਕੋਲੇ ਸਟੇਟ ਲੈਵਲ ਤੇ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ? ਇੱਕ ਆਪਣੇ ਕੋਲੇ ਵਿਧਾਨ ਸਭਾ ਹੁੰਦੀ ਹੈ, ਠੀਕ ਹੈ, ਦੂਸਰੀ ਆਪਣੇ ਕੋਲੇ ਵਿਧਾਨ ਪਰਿਸ਼ਦ ਹੁੰਦੀ ਹੈ, ਠੀਕ ਹੈ। ਇੱਕ ਆਪਣੇ ਕੋਲੇ ਵਿਧਾਨ ਸਭਾ ਹੁੰਦੀ ਹੈ ਔਰ ਇੱਕ ਆਪਣੇ ਕੋਲੇ ਵਿਧਾਨ ਪਰਿਸ਼ਦ ਹੁੰਦੀ ਹੈ। ਤਾਂ ਇਹ ਦੋ ਜਿਹੜੀਆਂ ਹੁੰਦੀਆਂ ਨੇ, ਇਹ ਆਪਣੇ ਕੋਲੇ ਸਟੇਟ ਲੈਵਲ ਤੇ ਹੁੰਦੀਆਂ ਨੇ। ਬਟ ਇਹਨਾਂ ਦੇ ਵਿੱਚੋਂ ਕੀ ਹੈ, ਜਿਹੜੀ ਆਪਣੇ ਕੋਲੇ ਵਿਧਾਨ ਸਭਾ ਹੁੰਦੀ ਹੈ, ਉਹ ਤਾਂ ਹਰ ਇੱਕ ਆਪਣੇ ਕੋਲੇ ਸਟੇਟ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ, ਬਟ ਜਿਹੜੀ ਵਿਧਾਨ ਪਰਿਸ਼ਦ ਹੈ, ਉਹ ਆਪਣੇ ਭਾਰਤ ਦੇ ਵਿੱਚ ਸਿਰਫ ਛੇ ਸਟੇਟਸ ਦੇ ਕੋਲੇ ਹੈ, ਠੀਕ ਹੈ। ਉਹ ਆਪਣੇ ਭਾਰਤ ਦੇ ਵਿੱਚ ਸਿਰਫ ਛੇ ਸਟੇਟਸ ਕੋਲੇ ਹੈ। ਤਾਂ ਕਿਹੜੀਆਂ ਕਿਹੜੀਆਂ ਕੋਲੇ ਹੈ, ਉਹ ਵੀ ਅੱਗੇ ਆਪਾਂ ਜਾਣਦੇ ਹਾਂ, ਠੀਕ ਹੈ। ਤਾਂ ਅਗਰ ਛੇ ਸਟੇਟਸ ਦੀ ਗੱਲ ਕਰੀਏ ਕਿ ਇਹ ਆਪਣੇ ਕੋਲ ਜਿਹੜੀਆਂ ਹੈਗੀਆਂ ਨੇ, ਆਪਣੇ ਕੋਲ ਵਿਧਾਨ ਪਰਿਸ਼ਦ, ਵਿਧਾਨ ਪਰਿਸ਼ਦ ਦੀ ਆਪਾਂ ਗੱਲ ਕਰ ਰਹੇ ਸੀ, ਠੀਕ ਹੈ, ਵਿਧਾਨ ਪਰਿਸ਼ਦ। ਤਾਂ ਵਿਧਾਨ ਸਭਾ ਤਾਂ ਆਪਾਂ ਜਿਵੇਂ ਜਾਣਾਂਗੇ ਹੈ, ਵਿਧਾਨ ਸਭਾ ਜਿਹੜੀ ਹੋਊਗੀ ਉਹ ਇੰਡੀਆ ਦੇ ਸਾਰੀਆਂ ਸਟੇਟਸ ਦੇ ਵਿੱਚ, ਸਾਰੀਆਂ ਯੂਟੀਜ਼ ਦੇ ਵਿੱਚ ਹੋਊਗੀ ਹੋਊਗੀ, ਠੀਕ ਹੈ। ਬਟ ਵਿਧਾਨ ਪਰਿਸ਼ਦ ਜਿਹੜੀ ਹੈ, ਇਹ ਆਪਣੇ ਕੋਲ ਕੁੱਲ ਮਿਲਾ ਕੇ ਛੇ ਆਪਣੇ ਕੋਲੇ ਆਪਣੇ ਕੋਲੇ ਸਟੇਟਸ ਦੇ ਵਿੱਚ ਮੌਜੂਦ ਹੈ ਵਿਧਾਨ ਪਰਿਸ਼ਦ, ਹੋਰ ਕਿਸੇ ਵੀ ਰਾਜ ਦੇ ਵਿੱਚ ਇਹ ਨਹੀਂ ਹੈ। ਤਾਂ ਇਹਨਾਂ ਛੇਆਂ ਦੀ ਅਗਰ ਗੱਲ ਕਰੀਏ ਤਾਂ ਇਹ ਆਪਣੇ ਕੋਲ ਕਿਹੜੀਆਂ ਕਿਹੜੀਆਂ ਬਣਦੀਆਂ ਨੇ ਜੀ? ਇਹਦਾ ਆਪਣੇ ਕੋਲ ਇੱਕ ਟ੍ਰਿਕ ਹੁੰਦੀ ਹੈ ਜਿਹਨੂੰ ਆਪਾਂ ਯਾਦ ਰੱਖ ਸਕਦੇ ਹਾਂ, ਏ ਟੀ, ਠੀਕ ਹੈ, ਕੇ ਯੂ ਐਮ ਬੀ। ਤਾਂ ਇਸ ਤਰੀਕੇ ਨਾਲ ਇਹਨਾਂ ਛੇਆਂ ਨੂੰ ਆਪਾਂ ਯਾਦ ਰੱਖ ਸਕਦੇ ਹਾਂ। ਕਿਵੇਂ? ਤਾਂ ਇਹ ਬਣਦਾ ਜੀ ਆਪਣੇ ਕੋਲ ਐਟ ਕੁੰਭ। ਤਾਂ ਐਟ ਕੁੰਭ, ਤਾਂ ਐਟ ਕੁੰਭ ਤੋਂ ਆਪਾਂ ਇਸ ਦੀ ਟ੍ਰਿਕ ਨੂੰ ਯਾਦ ਰੱਖ ਸਕਦੇ ਹਾਂ ਕਿ ਇਹਨਾਂ ਛੇ ਦੇ ਛੇ ਨਾਮਾਂ ਨੂੰ ਆਪਾਂ ਪੜਾਂਗੇ। ਏ ਪੀ ਤੋਂ ਆਪਣੇ ਕੋਲ ਬਣ ਜਾਏਗਾ ਜੀ ਆਂਧਰਾ ਪ੍ਰਦੇਸ਼, ਠੀਕ ਹੈ। ਟੀ ਤੋਂ ਆਪਣੇ ਕੋਲ ਬਣ ਜਾਂਦਾ ਤੇਲੰਗਾਨਾ, ਠੀਕ ਹੈ। ਕੇ ਤੋਂ ਆਪਣੇ ਕੋਲ ਬਣ ਜਾਂਦਾ ਕਰਨਾਟਕਾ, ਠੀਕ ਹੈ, ਔਰ ਯੂ ਤੋਂ ਬਣ ਜਾਂਦਾ ਆਪਣੇ ਕੋਲ ਯੂਪੀ, ਐਮ ਤੋਂ ਬਣ ਜਾਂਦਾ ਆਪਣੇ ਕੋਲ ਮਹਾਰਾਸ਼ਟਰ ਔਰ ਬੀ ਤੋਂ ਬਣ ਜਾਂਦਾ ਆਪਣੇ ਕੋਲੇ ਬਿਹਾਰ। ਤਾਂ ਇਹ ਛੇ ਸਟੇਟਸ ਜਿਹੜੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਵਿੱਚ ਵਿਧਾਨ ਪਰਿਸ਼ਦ ਵੀ ਹੈਗੀ ਹੈ। ਨੈਕਸਟ ਜੋ ਆਰਟੀਕਲ ਬਣਦਾ ਹੈ, ਉਹ ਆਪਣੇ ਕੋਲ ਬਣਦਾ ਹੈ ਆਰਟੀਕਲ ਨੰਬਰ ਇੱਕ ਸੌ ਉਣੱਤਰ। ਤਾਂ ਆਰਟੀਕਲ ਨੰਬਰ ਇੱਕ ਸੌ ਉਣੱਤਰ ਦੇ ਵਿੱਚ ਕੀ ਆਉਂਦਾ ਹੈ ਕਿ ਸੰਸਦ ਦੁਆਰਾ, ਆਰਟੀਕਲ ਨੰਬਰ ਇੱਕ ਸੌ ਉਣੱਤਰ ਦੇ ਵਿੱਚ ਆਉਂਦਾ ਹੈ, ਸੰਸਦ ਦੁਆਰਾ ਵਿਧਾਨ ਪਰਿਸ਼ਦ ਦਾ ਗਠਨ ਜਿਹੜਾ ਹੁੰਦਾ ਹੈ, ਅਤੇ ਸੰਸਦ ਦੁਆਰਾ ਵਿਧਾਨ ਪਰਿਸ਼ਦ ਨੂੰ ਹਟਾਇਆ ਜਾ ਸਕਦਾ ਹੈ। ਠੀਕ ਹੈ, ਇਹੀ ਗੱਲ ਜਿਵੇਂ ਹੁਣ ਆਪਾਂ ਉੱਪਰ ਪੜ੍ਹੀ ਕਿ ਸੰਸਦ ਜਿਹੜੀ ਹੈਗੀ, ਵਿਧਾਨ ਪਰਿਸ਼ਦ ਜਿਹੜੀ ਹੈਗੀ ਹੈ, ਸਿਰਫ ਛੇ ਸਟੇਟਸ ਦੇ ਵਿੱਚ ਹੈਗੀ ਹੈ ਔਰ ਬਾਕੀਆਂ ਦੇ ਵਿੱਚ ਨਹੀਂ ਹੈ, ਉੱਤੋਂ ਸੀਗੀ ਜਾਂ ਹਟਾ ਦਿੱਤੀ ਗਈ ਸੀਗੀ। ਠੀਕ ਹੈ, ਤਾਂ ਇਹ ਜਾਣਕਾਰੀ ਜਿਹੜੀ ਹੈਗੀ ਹੈ ਉਹਨਾਂ ਰਿਲੇਟਡ ਅੱਗੇ ਵੀ ਹੋਏਗੀ। ਠੀਕ ਹੈ, ਤਾਂ ਇੱਥੇ ਆਪਣੇ ਕੋਲ ਹੁਣ ਆਪਾਂ ਇਹ ਕਹਿ ਸਕਦੇ ਹਾਂ ਕਿ ਆਪਣੇ ਕੋਲ ਸਿਰਫ ਜਿਹੜੀ ਹੈ ਛੇ ਸਟੇਟ ਦੇ ਵਿੱਚ ਆਪਣੇ ਕੋਲ ਵਿਧਾਨ ਪਰਿਸ਼ਦ ਹੈ। ਇਸ ਵਿਧਾਨ ਪਰਿਸ਼ਦ ਨੂੰ ਜਿਹੜਾ ਹੈ ਇੱਕ ਸੌ ਉਣੱਤਰ ਨੰਬਰ ਆਰਟੀਕਲ ਕਹਿੰਦਾ ਹੈ ਕਿ ਇਸ ਵਿਧਾਨ ਪਰਿਸ਼ਦ ਨੂੰ ਜਿਹੜੀ ਹੈ ਸੰਸਦ ਹੀ ਇਸ ਦਾ ਗਠਨ ਕਰ ਸਕਦੀ ਹੈ, ਮਤਲਬ ਕਿ ਸੰਸਦ ਹੀ ਵਿਧਾਨ ਪਰਿਸ਼ਦ ਨੂੰ ਬਣਾ ਸਕਦੀ ਹੈ ਔਰ ਸੰਸਦ ਹੀ ਉਸ ਨੂੰ ਹਟਾ ਸਕਦੀ ਹੈ। ਠੀਕ ਹੈ, ਨੈਕਸਟ ਜੋ ਆਰਟੀਕਲ ਹੈ ਉਹ ਆਪਣੇ ਕੋਲ ਹੈ qualification of members of the legislature. ਤਾਂ ਆਪਣੇ ਕੋਲ ਆ ਗਈ qualification of the members of the legislature. ਤਾਂ ਜਿਵੇਂ ਆਪਾਂ ਪਹਿਲਾਂ ਪੜ੍ਹਦੇ ਹਾਂ ਕਿ ਕੁਆਲੀਫਿਕੇਸ਼ਨ ਦੇ ਵਿੱਚ ਜਸਟ ਕੀ ਹੁੰਦਾ, ਇੱਕ ਤਾਂ ਉਹਨਾਂ ਦੀ ਏਜ ਹੁੰਦੀ ਹੈ, ਦੂਸਰਾ ਉਹ ਭਾਰਤ ਦੇ ਰਹਿਣ ਵਾਲੇ ਹੋਣ। ਠੀਕ ਹੈ, ਇਹੀ ਚੀਜ਼ ਤਾਂ ਹੁੰਦੀ ਹੈ। ਤਾਂ qualification of members of legislative, ਤਾਂ ਲੈਜਿਸਲੇਟਿਵ ਅਸੈਂਬਲੀ ਦੇ ਵਿੱਚ ਹੁਣ ਕੌਣ ਕੌਣ ਆ ਗਿਆ? ਜਿਵੇਂ ਆਪਾਂ ਉੱਥੇ ਸੰਸਦ ਦੇ ਵਿੱਚ ਪੜ੍ਹਦੇ ਸੀਗੇ ਕਿ ਆਪਣੇ ਕੋਲ ਲੋਕ ਸਭਾ ਤੇ ਰਾਜ ਸਭਾ ਹੁੰਦੀ ਸੀਗੀ, ਤਾਂ ਲੈਜਿਸਲੇਟਿਵ ਅਸੈਂਬਲੀ ਦੇ ਵਿੱਚ ਆਪਣੇ ਕੋਲ ਕੀ ਆਊਗੀ? ਇੱਕ ਤਾਂ ਆਪਣੇ ਕੋਲ ਆ ਗਈ ਵਿਧਾਨ ਸਭਾ ਔਰ ਦੂਸਰੀ ਆਪਣੇ ਕੋਲ ਆ ਗਈ ਵਿਧਾਨ ਪਰਿਸ਼ਦ। ਤਾਂ ਵਿਧਾਨ ਸਭਾ ਦੀ ਅਗਰ ਗੱਲ ਕਰੀਏ ਤਾਂ ਇਹਦੇ ਵਿੱਚ ਆਪਣੇ ਕੋਲ ਕੀ ਆਉਂਦੇ ਨੇ? ਆਪਣੇ ਕੋਲ ਜਿਵੇਂ ਮੰਨ ਕੇ ਚੱਲੀਏ ਕਿ ਲੈਜਿਸਲੇਟਿਵ ਕੌਂਸਲ ਦੇ ਆਪਣੇ ਕੋਲੇ ਮੈਂਬਰਸ ਹੁੰਦੇ ਨੇ, ਤਾਂ ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਦੇ ਨਾਮ ਨਾਲ ਨਹੀਂ ਜਾਣਦੇ, ਕਿਉਂਕਿ ਇਹ ਤਾਂ ਦੋ ਆਪਣੇ ਕੋਲ ਸਭਾਵਾਂ ਆ ਗਈਆਂ, ਵਿਧਾਨ ਪਰਿਸ਼ਦ ਤੇ ਵਿਧਾਨ ਸਭਾ ਆ ਗਈ। ਬਟ ਅਗਰ ਇਹਨਾਂ ਦੇ ਵਿੱਚ ਗੱਲ ਕਰੀਏ ਕਿ ਇਹਨਾਂ ਦੇ ਮੰਤ ਜਿਹੜੇ ਮੈਂਬਰ ਹੁੰਦੇ ਨੇ ਉਹ ਹੁੰਦੇ ਕਿਸ ਤਰੀਕੇ ਦੇ ਨਾਲ ਨੇ, ਤਾਂ ਮੈਂਬਰ ਜਿਹੜੇ ਹੁੰਦੇ ਨੇ ਇੱਕ ਤਾਂ ਐਮ ਐਲ ਏਸ ਹੁੰਦੇ ਨੇ, ਠੀਕ ਹੈ, ਔਰ ਦੂਸਰੇ ਆਪਣੇ ਕੋਲ ਕੌਣ ਹੁੰਦੇ ਨੇ? ਇੱਕ ਤਾਂ ਐਮ ਐਲ ਏ ਹੋ ਗਏ, ਇੱਕ ਹੁੰਦੇ ਐਮ ਐਲ ਸੀ। ਠੀਕ ਹੈ, ਇੱਕ ਹੁੰਦੇ ਐਮ ਐਲ ਏ ਔਰ ਇੱਕ ਹੁੰਦੇ ਐਮ ਐਲ ਸੀ। ਤਾਂ ਐਮ ਐਲ ਏ ਦੀ ਗੱਲ ਕਰੀਏ ਤਾਂ ਇਹਨਾਂ ਦੀ ਆਪਣੇ ਕੋਲੇ ਕੁਆਲੀਫਿਕੇਸ਼ਨ ਹੁੰਦੀ ਹੈ ਪੱਚੀ ਈਅਰ, ਯਾਨੀ ਕਿ ਇਹ ਪੱਚੀ ਸਾਲ ਦੇ ਹੋਣੇ ਚਾਹੀਦੇ ਨੇ ਜਾਂ ਪੱਚੀ ਸਾਲ ਤੋਂ ਉੱਪਰ ਹੋਣੇ ਚਾਹੀਦੇ ਨੇ, ਜਾਂ ਇਹ ਕਹਿ ਸਕਦੇ ਪੱਚੀ ਸਾਲ ਤੋਂ ਘੱਟ ਨਹੀਂ ਹੋਣੇ ਚਾਹੀਦੇ। ਔਰ ਅਗਰ ਐਮ ਐਲ ਸੀ ਦੀ ਗੱਲ ਕਰੀਏ ਤਾਂ ਇਹ ਤੀਹ ਸਾਲ ਤੋਂ ਘੱਟ ਨਹੀਂ ਹੋਣੇ ਚਾਹੀਦੇ, ਤਾਂ ਇਹ ਕੀ ਬਣ ਸਕਦੇ ਨੇ? ਲੈਜਿਸਲੇਟਿਵ ਕੌਂਸਲ ਦੇ ਮੈਂਬਰ ਬਣ ਸਕਦੇ ਹਨ। ਨੈਕਸਟ ਅਗਰ ਗੱਲ ਕਰੀਏ ਤਾਂ ਨੈਕਸਟ ਆਪਣੇ ਕੋਲ ਹੈ ਆਰਟੀਕਲ ਨੰਬਰ ਇੱਕ ਸੌ ਚੁਹੱਤਰ, ਜਿਸ ਦੇ ਵਿੱਚ ਆਪਣੇ ਕੋਲ ਵਿਧਾਨ ਸਭਾ ਦਾ ਗਠਨ ਅਤੇ ਖਾਤਮਾ। ਵਿਧਾਨ ਸਭਾ ਦਾ ਗਠਨ ਅਤੇ ਖਾਤਮਾ। ਤਾਂ ਵਿਧਾਨ ਸਭਾ ਤਾਂ ਵਿਧਾਨ ਸਭਾ ਦਾ ਗਠਨ ਅਤੇ ਖਾਤਮਾ ਕੌਣ ਕਰ ਸਕਦਾ ਹੈ ਜੀ? ਗਵਰਨਰ, ਯਾਨੀ ਕਿ ਰਾਜਪਾਲ। ਜਿਵੇਂ ਆਪਾਂ ਪਿੱਛੇ ਪੜ੍ਹਿਆ ਸੀਗਾ, ਠੀਕ ਹੈ, ਜਦੋਂ ਆਪਾਂ ਉਸ ਦੇ ਬਾਰੇ ਪੜ੍ਹ ਰਹੇ ਸੀ ਕਿ ਕਿੰਨੀਆਂ ਵਿਧਾਨ ਪਰਿਸ਼ਦ ਨੇ, ਠੀਕ ਹੈ, ਵਿਧਾਨ ਪਰਿਸ਼ਦ, ਵਿਧਾਨ ਪਰਿਸ਼ਦ ਜਿਹੜੀ ਸੀਗੀ ਉਹ ਉੱਪਰਲੇ ਲੈਵਲ ਦੀ ਸੀਗੀ, ਠੀਕ ਹੈ, ਜਿਹੜੀ ਕਿ ਆਪਣੇ ਕੋਲ ਵਿਧਾਨ ਪਰਿਸ਼ਦ ਸਿਰਫ ਛੇ ਰਾਜਾਂ ਦੇ ਵਿੱਚ ਹੈ। ਤਾਂ ਜਿਨ੍ਹਾਂ ਨੂੰ ਖਤਮ ਕੌਣ ਕਰ ਸਕਦਾ ਹੈ? ਸੰਸਦ ਖਤਮ ਕਰ ਸਕਦੀ ਹੈ। ਔਰ ਬਣਾ ਕੌਣ ਸਕਦਾ ਹੈ ਵਿਧਾਨ ਪਰਿਸ਼ਦ ਨੂੰ? ਸੰਸਦ ਹੀ ਬਣਾ ਸਕਦੀ ਹੈ। ਬਟ ਅਗਰ ਆਪਾਂ ਵਿਧਾਨ ਸਭਾ ਦੀ ਗੱਲ ਕਰੀਏ ਤਾਂ ਵਿਧਾਨ ਸਭਾ ਨੂੰ ਬਣਾ ਵੀ ਸਕਦਾ ਹੈ ਤੇ ਖਤਮ ਵੀ ਕਰ ਸਕਦਾ ਹੈ ਕੌਣ? ਗਵਰਨਰ। ਠੀਕ ਹੈ, ਉਸ ਨੂੰ ਬਣਾ ਵੀ ਸਕਦਾ ਹੈ ਤੇ ਖਤਮ ਵੀ ਕੌਣ ਕਰ ਸਕਦਾ ਹੈ? ਗਵਰਨਰ ਖਤਮ ਕਰ ਸਕਦਾ ਹੈ, ਬਣਾ ਵੀ ਸਕਦਾ ਹੈ। ਅਗਰ ਆਰਟੀਕਲ ਨੰਬਰ ਗੱਲ ਕਰੀਏ ਇੱਕ ਸੌ ਪਚੱਤਰ ਔਰ ਇੱਕ ਸੌ ਛਿਹੱਤਰ ਦੀ, ਤਾਂ ਇਹਦੇ ਵਿੱਚ ਆਪਾਂ ਜਿਵੇਂ ਕੱਲ੍ਹ ਪੜ੍ਹਿਆ ਸੀ, ਸੇਮ ਉਹੀ ਚੀਜ਼ ਹੈ।
ਉਹ ਆਪਣੀ ਸੈਂਟਰ ਲੈਵਲ ਤੇ ਸੀ, ਇਹ ਆਪਣੀ ਸਟੇਟ ਲੈਵਲ ਤੇ ਹੈ। ਤਾਂ ਇੱਕ ਸੌ ਪਚੱਤਰ ਔਰ ਇੱਕ ਸੌ ਛਿਹੱਤਰ ਨੰਬਰ ਦੇ ਵਿੱਚ ਆਉਂਦਾ ਆਪਣੇ ਕੋਲੇ ਐਡਰੈਸ ਮੈਸੇਜ ਔਰ ਦੂਸਰਾ ਆਪਣੇ ਕੋਲ ਆਉਂਦਾ ਸਪੈਸ਼ਲ ਮੈਸੇਜ, ਠੀਕ ਹੈ। ਤਾਂ ਐਡਰੈਸ ਮੈਸੇਜ ਦੇ ਵਿੱਚ ਕੀ ਹੁੰਦਾ ਆਪਣੇ ਕੋਲ? ਜਨਰਲ ਤੌਰ ਤੇ ਰਾਜਪਾਲ ਕਿਸੇ ਵੀ ਸਦਨ ਨੂੰ ਐਡਰੈਸ ਕਰ ਸਕਦਾ ਹੈ, ਠੀਕ ਹੈ। ਐਡਰੈਸ ਦਾ ਮਤਲਬ ਹੁੰਦਾ ਹੈ ਕਿ ਜਨਰਲ ਤੌਰ ਤੇ ਜਿਹੜਾ ਗਵਰਨਰ ਹੁੰਦਾ ਹੈ, ਉਹ ਕਿਸੇ ਵੀ ਜਿਹੜਾ ਟਾਈਮ, ਠੀਕ ਹੈ, ਸਦਨ ਨੂੰ ਕੀ ਕਰ ਸਕਦਾ? ਐਡਰੈਸ ਕਰ ਸਕਦਾ, ਬੁਲਾ ਸਕਦਾ, ਸਦਨ ਬਿਠਾ ਸਕਦਾ, ਠੀਕ ਹੈ। ਔਰ ਅਗਰ ਆਪਾਂ ਗੱਲ ਕਰੀਏ ਕਿ ਸਪੈਸ਼ਲ ਐਡਰੈਸ ਦੀ, ਤਾਂ ਸਪੈਸ਼ਲ ਐਡਰੈਸ ਜਿਹੜਾ ਹੁੰਦਾ, ਆਪਾਂ ਜਿਵੇਂ ਉਹਦੇ ਵਿੱਚ ਪੜ੍ਹਿਆ ਸੀ ਉਵੇਂ ਸੇਮ ਇਹਦੇ ਵਿੱਚ ਹੈ ਕਿ ਸਪੈਸ਼ਲ ਐਡਰੈਸ ਜਿਹੜਾ ਹੁੰਦਾ ਹੈ, ਉਸ ਨੂੰ ਰਾਜਪਾਲ ਸਿਰਫ ਦੋ ਵਾਰ ਬੁਲਾਉਂਦਾ ਹੈ। ਇੱਕ ਵਾਰ ਤਾਂ ਬੁਲਾਉਂਦਾ ਹੈ ਜੀ ਬਜਟ ਸੈਸ਼ਨ ਤੇ ਔਰ ਦੂਸਰੀ ਵਾਰ ਬੁਲਾਉਂਦਾ ਹੈ ਜਨਰਲ ਸੈਸ਼ਨ ਤੇ, ਜਨਰਲ ਇਲੈਕਸ਼ਨਸ ਤੇ, ਠੀਕ ਹੈ। ਇਹੀ ਸੇਮ ਆਪਣੇ ਕੋਲ ਸੀਗਾ ਸੈਂਟਰ ਲੈਵਲ ਤੇ ਕਿ ਉਦੋਂ ਵੀ ਬਜਟ ਲੈਵਲ ਔਰ ਜਨਰਲ ਇਲੈਕਸ਼ਨਸ ਦੇ ਟਾਈਮ ਤੇ ਬੁਲਾਇਆ ਜਾਂਦਾ ਸੀ। ਸੇਮ ਆਪਣੇ ਕੋਲ ਸਟੇਟ ਲੈਵਲ ਤੇ ਹੈ ਕਿ ਬਜਟ ਸੈਸ਼ਨ ਔਰ ਜਨਰਲ ਇਲੈਕਸ਼ਨ ਦੇ ਟਾਈਮ ਤੇ ਜਿਹੜਾ ਹੁੰਦਾ ਸਪੈਸ਼ਲ ਐਡਰੈਸ ਬੁਲਾਇਆ ਜਾਂਦਾ ਹੈ ਔਰ ਐਡਰੈਸ ਮੈਸੇਜ ਜਿਹੜਾ ਹੁੰਦਾ ਹੈ, ਜਨਰਲ ਮੈਸੇਜ ਹੁੰਦਾ ਹੈ, ਇਸ ਨੂੰ ਰਾਜਪਾਲ ਕਦੇ ਵੀ ਬੁਲਾ ਸਕਦਾ ਹੈ। ਨੈਕਸਟ ਆਰਟੀਕਲ ਦੀ ਗੱਲ ਕਰੀਏ ਤਾਂ ਆਪਣੇ ਕੋਲ ਆਰਟੀਕਲ ਨੰਬਰ ਹੈ ਇੱਕ ਸੌ ਸਤੱਤਰ। ਤਾਂ ਆਰਟੀਕਲ ਨੰਬਰ ਇੱਕ ਸੌ ਸਤੱਤਰ ਦੇ ਵਿੱਚ ਆਪਣੇ ਕੋਲ ਹੈ rights of ministers and advocate general. ਤਾਂ ਐਡਵੋਕੇਟ ਜਨਰਲ ਐਂਡ ਮਿਨਿਸਟਰਸ ਦੇ ਕੋਲੇ ਕਿਹੜੇ ਕਿਹੜੇ ਰਾਈਟਸ ਹੁੰਦੇ ਨੇ? ਤਾਂ ਸਟੇਟ ਦੇ ਮੰਤਰੀਆਂ ਅਤੇ ਉੱਚ ਨਿਆਂ ਅਧਿਅਕਸ਼ਾਂ ਦੇ ਕੋਲੇ ਜਿਹੜੇ ਅਧਿਕਾਰ ਹੁੰਦੇ ਨੇ, ਯਾਨੀ ਕਿ ਐਡਵੋਕੇਟ ਜਨਰਲ ਜਿਹੜਾ ਹੁੰਦਾ ਹੈ, ਉਹ ਵਿਧਾਨ ਸਭਾ ਦੇ ਉਹ ਵਿਧਾਨ ਸਭਾ ਦੇ ਜਾਂ ਫਿਰ ਵਿਧਾਨ ਪਰਿਸ਼ਦ ਦੀਆਂ ਬੈਠਕਾਂ ਦੇ ਵਿੱਚ ਹਿੱਸਾ ਲੈ ਸਕਦਾ ਹੈ, ਪਰ ਉੱਥੇ ਜਿਹੜਾ ਹੁੰਦਾ ਉਹ ਵੋਟ ਨਹੀਂ ਕਰ ਸਕਦਾ। ਤੇ ਇਹੀ ਸੇਮ ਚੀਜ਼ ਆਪਾਂ ਕਿਹਦੇ ਵਿੱਚ ਪੜ੍ਹੀ ਸੀ? ਇਹੀ ਸੇਮ ਚੀਜ਼ ਆਪਾਂ ਜਿਹੜੀ ਸੈਂਟਰ ਲੈਵਲ ਦੇ ਵਿੱਚ ਪੜ੍ਹੀ ਸੀ ਕਿ ਉੱਥੇ ਕੌਣ ਸੀਗਾ? ਉੱਥੇ ਆਪਣੇ ਕੋਲ ਅਟਾਰਨੀ ਜਨਰਲ ਆਫ ਇੰਡੀਆ ਸੀਗਾ। ਤਾਂ ਉਹ ਵੀ ਕੀ ਕਰਦਾ ਸੀਗਾ? ਉਹ ਵੀ ਲੋਕ ਸਭਾ ਜਾਂ ਫਿਰ ਰਾਜ ਸਭਾ ਦੀਆਂ ਮੀਟਿੰਗਸ ਦੇ ਵਿੱਚ ਜਾ ਕੇ ਬੈਠ ਸਕਦਾ ਸੀ, ਬਟ ਉੱਥੇ VOTING ਜਿਹੜੀ ਸੀ ਉਹ ਨਹੀਂ ਕਰ ਸਕਦਾ ਸੀ। ਤਾਂ ਉਵੇਂ ਸੇਮ ਆਪਣੇ ਕੋਲ ਕਿ ਐਡਵੋਕੇਟ ਜਨਰਲ ਜਿਹੜਾ ਹੈ, ਉਹ ਵਿਧਾਨ ਪਰਿਸ਼ਦ ਅਤੇ ਵਿਧਾਨ ਸਭਾ ਦੀਆਂ ਮੀਟਿੰਗਸ ਦੇ ਵਿੱਚ ਜਾ ਕੇ ਬੈਠ ਸਕਦਾ ਹੈ, ਬਟ ਉੱਥੇ VOTING ਜਿਹੜੀ ਹੈ ਉਹ ਨਹੀਂ ਕਰ ਸਕਦਾ ਹੈ। ਨੈਕਸਟ ਆਰਟੀਕਲ ਦੀ ਅਗਰ ਗੱਲ ਕਰੀਏ ਤਾਂ ਨੈਕਸਟ ਆਰਟੀਕਲ ਜੋ ਹੈ ਆਪਣੇ ਕੋਲ, ਤਾਂ ਇੱਥੇ ਆਪਣੇ ਕੋਲ ਅੱਜ ਖਤਮ ਹੁੰਦੀ ਹੈ ਇਹਦੀ ਕਲਾਸ, ਕਿਉਂਕਿ ਜਿਹੜੀ ਆਪਣੇ ਕੋਲ ਆਰਟੀਕਲ ਸੀਗਾ ਇਹ ਇੱਕ ਸੌ ਸਤੱਤਰ ਨੰਬਰ ਤੱਕ ਸੀਗਾ, ਜਿਸ ਦੇ ਵਿੱਚ ਆਪਾਂ ਕਿਹਦੇ ਬਾਰੇ ਖਤਮ ਕੀਤਾ? ਗਵਰਨਰ ਦੇ ਬਾਰੇ, ਠੀਕ ਹੈ, ਔਰ ਆਪਣੇ ਕੋਲ ਐਡਵੋਕੇਟ ਜਨਰਲ ਦੇ ਬਾਰੇ। ਤਾਂ ਇੱਕ ਸੌ ਅਠੱਤਰ ਨੰਬਰ ਆਰਟੀਕਲ ਤੋਂ ਆਪਣੇ ਕੋਲ ਕੀ ਸ਼ੁਰੂ ਹੋ ਜਾਂਦਾ ਜੀ? ਆਪਣੇ ਕੋਲ ਸ਼ੁਰੂ ਹੁੰਦੀ ਹੈ ਵਿਧਾਨ ਸਭਾ। ਤਾਂ ਵਿਧਾਨ ਸਭਾ ਦੇ ਬਾਰੇ ਮੈਂ ਗੱਲ ਕੀਤੀ ਸੀ ਪਹਿਲਾਂ ਕਿ ਉਹਨੂੰ ਆਪਾਂ ਸੈਕੰਡ ਚੈਪਟਰ ਦੇ ਵਿੱਚ ਆਉਂਦੀ ਹੈ ਆਪਣੇ ਕੋਲ, ਉਹ ਆਪਣੇ ਕੋਲੇ ਸੈਕੰਡ ਚੈਪਟਰ ਦੇ ਵਿੱਚ ਆਏਗੀ। ਵਿਧਾਨ ਸਭਾ ਆਪਣੇ ਕੋਲ ਹੋ ਗਈ, ਲੈਜਿਸਲੇਟਿਵ ਕਾਉਂਸਲ ਹੋ ਗਈ, ਉਹਨਾਂ ਦੇ ਚੇਅਰਮੈਨ ਹੋ ਗਏ, ਉਹਨਾਂ ਦੇ ਸਪੀਕਰ ਹੋ ਗਏ, ਉਹ ਸਾਰੇ ਆਪਾਂ ਕਿਹਦੇ ਵਿੱਚ ਕਵਰ ਕਰਾਂਗੇ? ਉਹ ਆਪਾਂ ਚੈਪਟਰ ਟੂ ਦੇ ਵਿੱਚ ਕਵਰ ਕਰਾਂਗੇ। ਤਾਂ ਅੱਜ ਦੀ ਕਲਾਸ ਜਿਹੜੀ ਆਪਣੀ ਇੱਥੇ ਖਤਮ ਹੁੰਦੀ ਹੈ। ਔਰ ਅਗਰ ਤੁਸੀਂ ਵੀਡੀਓ ਨੂੰ ਪੂਰਾ ਦੇਖ ਚੁੱਕੇ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਫਿਰ ਤੁਸੀਂ ਅਜੇ ਨਵੇਂ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਔਰ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦੇਣਾ। And thanks.